ਘੋੜੇ ਵੈਰੀ ਦੇ ਵੀ ਹੁੰਦੇ ਨਾ, ਤਾਂ ਵੀ ਸਿਫਤ ਕਰਨੀ ਬਣਦੀ ਸੀ। ਇਹ ਤਾਂ ਫੇਰ ਮੇਰੇ ਯਾਰ ਦੇ ਆ। ਅੱਜ ਦੋ ਦਿਖਾਵਾਂਗੇ, ਸੂਰਮਾ ਤੇ ਯੋਗੀ। ਪਹਿਲਾਂ ਵੀਡੀਓ 'ਚ ਕੀ ਹੋਣ ਵਾਲਾ ਇਹ ਦੇਖੋ।
ਇਹ ਖੇਡਦੇ ਰਹਿੰਦੇ ਦੋਵੇਂ ਜਾਣੇ ਇਦਾਂ।
ਤੂੰ ਬਣਦੀ ਦੇਖ ਯਾਰ ਦੋਨਾਂ ਭਾਈਆਂ ਦੀ ਮਾਂ ਯਾਰ, ਮੈਨੂੰ ਤਾਂ ਯਾਰ ਘੋੜੀ ਦੇ ਇੱਕ ਮੈਨੂੰ ਹੋਰ ਚ ਇੱਕ ਗੱਲ ਤੇਰੀ ਚੰਗੀ ਬਾਹਲੀ ਲੱਗੀ ਵੀ ਦੋ ਜਿਵੇਂ ਬੱਚੇ ਚੁੰਗਦੇ ਆ ਛੇ ਛੇ ਸੱਤ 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 ਮਹੀਨਿਆਂ ਦੇ ਹੋ ਗਏ ਜੇ ਲੈ।
ਹੂੰ ਹੂੰ ਮੇਰੇ ਦਿਲ ਨੂੰ ਹੌਲ ਜਿਹਾ ਪੈਂਦਾ ਜਿਵੇਂ ਮਾਵਾਂ ਦੇ ਕਾ ਹੁੰਦਾ ਏ।
ਹਾਂ ਹਾਂ
ਤੇ ਕਦੋਂ ਤਿਆਰ ਹੋਣਾ? ਜਿੱਧਰ ਇਹਨੇ ਮੰਡੀ ਖੜਿਆ, ਇਹਨੇ ਆਵਾਜ਼ ਮਾਰੀ, ਭੂਆ ਆ ਜਾ।
ਹਾਂ ਹਾਂ ਓ ਹੋ ਹੋ ਹੂੰ।
ਆਂਦੀ ਪੁੱਤ ਅੱਜ ਰਤਨ ਖੜਾ, ਨਾਲੇ ਉਤੋਂ ਮਿਰਚਾਂ ਵਾਰੀਆਂ।
ਉਹ ਚੰਗੇ ਬੱਚੇ ਪੈਦਾ ਕਰਨ ਦੀਆਂ ਨਿਸ਼ਾਨੀਆਂ ਘੋੜੇ 'ਚ ਆ ਨਾ, ਸੱਚੀ ਇਹਨਾਂ 'ਚ ਮਿਲਦੀਆਂ।
ਨਹੀਂ, ਜਿਹੜੀ ਉਹ ਕਿਤਾਬ ਤੁਹਾਡੀ ਆਈ ਉੱਤੇ ਬੈਨਰ ਲੱਗੀ ਉੱਤੇ, ਉਹ ਬਾਈ ਜਵਿੰਦਰ ਨੇ ਲਿਖੀ ਆ।
ਹਾਂ ਹਾਂ, ਜਿਹਤੇ ਫੋਟੋ ਲੱਗੀ ਆ, ਬਾਈ ਜਗਵਿੰਦਰ ਨੇ ਲਿਖੀ ਆ।
ਬਾਕੀ ਇਹ ਵੀ ਨਹੀਂ ਗੱਲ ਕੋਈ ਫੀਸ, ਜੇ ਕੋਈ ਬੰਦਾ ਨਹੀਂ ਕੋਈ ਮਿਲਾ ਸਕਦਾ ਘੋੜੀ, ਸਾਰੇ ਬੰਨਿਓਂ ਟੈਟ ਆ, ਤੇ ਸੂਰਮਾ ਵੀ ਫ੍ਰੀ ਛੱਡਾਂਗੇ ਬਾਈ।
ਹੂੰ। ਪ੍ਰੀਤ ਦਾ ਕੈਮਰਾ ਹਰੇਕ ਘੋੜੇ ਦੇ ਹੁਣ ਨਸੀਬ ਨਹੀਂਗਾ ਕਿ ਹਰੇਕ ਘੋੜੇ ਨੂੰ ਫਿਲਮਾਊਗਾ, ਤੇ ਜੇ ਇਹਦੇ ਅਮਰਤ ਦੇ ਘੋੜਿਆਂ ਨੂੰ ਫਿਲਮਾ ਰਿਹਾ ਤਾਂ ਬਸ ਫਿਰ ਗੱਲ ਕੋਈ ਵੱਡੀ ਹੋਈ ਹੋਊਗੀ ਸਾਡੀ ਆਪਸ ਵਿੱਚ।
ਨਹੀਂ ਬਾਈ ਨੇ।
ਘੋੜੇ ਸੂਰਮੇ ਬਾਰੇ ਗੱਲ ਦੱਸਣ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਵੀ ਦੱਸ ਦਿਆਂ ਸੱਜਣਾ ਪਿਆਰਿਆਂ ਨੂੰ ਕਿ ਸੱਜਣੋ, ਅੱਜ ਕੱਲ੍ਹ ਨਾ ਨਵੇਂ ਮੁੰਡੇ ਨਾ ਬਹੁਤ ਵਧੀਆ ਵਧੀਆ ਵੀਡੀਓ ਬਣਾਉਂਦੇ ਆ, ਪੇਂਡੂ ਜ਼ਿਮੀਂਦਾਰ ਵਾਲੇ ਬੇਅੰਤ, ਮੌੜਾਂ ਵਾਲੇ ਬੇਅੰਤ ਵਰਗੇ। ਤਾਂ ਤੁਸੀਂ ਨਵੇਂ ਮੁੰਡਿਆਂ ਨੂੰ ਕੰਮ ਦਾ ਮੌਕਾ ਦਿਓ, ਮੇਰੇ 'ਤੇ ਜ਼ਿਆਦਾ ਪੈਸੇ ਤੁਸੀਂ ਖਰਾਬ ਨਾ ਕਰੋ ਸੱਜਣੋ, ਠੀਕ ਹੈ ਕਿ ਨਹੀਂ? ਮੈਂ ਸ਼ੌਂਕ ਨਾਲ ਇਸ਼ਕ ਨਾਲ ਇੱਕ ਅੱਧਾ ਕੰਮ ਕੋਈ ਮਹੀਨੇ 'ਚ ਕਰ ਲਿਆ ਕਰੂੰਗਾ। ਮੇਰੀ ਰੋਜੀ ਰੋਟੀ ਉੱਧਰ ਦੁਕਾਨਾਂ ਵਾਲੇ ਪਾਸਿਓਂ ਵਧੀਆ ਚੱਲੀ ਜਾਂਦੀ ਆ। ਤੁਸੀਂ ਨਵਿਆਂ ਮੁੰਡਿਆਂ ਨੂੰ ਰੋਟੀ ਪਾਓ, ਮੈਨੂੰ ਤੁਸੀਂ ਘੋੜਿਆਂ ਵਾਲਾ ਕੰਮ ਨਾ ਦਿਆ ਕਰੋ। ਹੁਣ ਆਪਾਂ ਗੱਲ ਕਰ ਲਈਏ ਸੱਜਣੋ ਐਸ ਘੋੜੇ ਦੀ, ਸੂਰਮੇ ਦੀ। ਇਹ ਘੋੜਾ ਬਾਈ ਦਲਾਵਰ ਕੋਲੇ ਸੀ ਪਿੰਡ ਢੀਮਾਂ ਵਾਲੀ ਦੇ ਵਿੱਚ, ਤੇ ਉਸ ਬੰਦੇ ਨੇ ਬਿਲਕੁਲ ਇਹ ਘੋੜਾ ਮਾਰਕੀਟ ਦੇ ਵਿੱਚ ਵਿਖਾਇਆ ਹੀ ਨਹੀਂ ਸੱਜਣੋ। ਇਹ ਤਾਂ ਪਹਿਲੀ ਵਾਰ ਫਰੀਦਕੋਟ ਸ਼ੋਅ 'ਤੇ ਲੈ ਕੇ ਗਿਆ ਸੀ, ਉਹ ਵੀ ਦਿਖਾਉਣ ਲੈ ਕੇ ਗਿਆ ਸੀ। ਮੈਂ ਕਹਿ ਕੇ ਧੱਕੇ ਨਾਲ ਇਹਨੂੰ ਸ਼ੋਅ ਦੇ ਵਿੱਚ ਪਵਾਤਾ, ਕੋਈ ਤਿਆਰੀ ਨਹੀਂ ਸੀ, ਕੁਛ ਨਹੀਂ ਸੀ, ਤਾਂ ਇਹ ਫੇਰ ਵੀ ਉੱਥੇ ਦੂਜੇ ਨੰਬਰ 'ਤੇ ਆ ਗਿਆ ਸੀ ਘੋੜਾ। ਜੇ ਤਿਆਰੀ ਪੂਰੀ ਹੁੰਦੀ ਤਾਂ ਇਹ ਪਹਿਲੇ ਨੰਬਰ 'ਤੇ ਹੀ ਆਉਣ ਵਾਲਾ ਘੋੜਾ ਸੀਗਾ। ਉਸ ਤੋਂ ਬਾਅਦ ਬਾਈ ਕੋਲੇ ਦੋ ਘੋੜੇ ਹੋ ਗਏ, ਉਹਨਾਂ ਨੇ ਜਵਾਲਾਮੁਖੀ ਲੈ ਲਿਆ, ਤਾਂ ਇਹਨਾਂ ਦੀ ਆਪਸ ਵਿੱਚ ਦੋ ਸਾਨਾਂ ਦੀ ਬਣਦੀ ਨਹੀਂ ਸੀ। ਇਸੇ ਕਰਕੇ ਬਾਈ ਅਮਰਤ ਦੇ ਨਾਲ ਜਿਵੇਂ ਮੇਰਾ ਬਹੁਤ ਜ਼ਿਆਦਾ ਪਿਆਰ ਹੈ, ਉਵੇਂ ਹੀ ਬਾਈ ਦਲਾਵਰ ਦਾ ਪਿਆਰ ਹੈ। ਤਾਂ ਬਾਈ ਦਲਾਵਰ ਨੇ ਇਹ ਅਮਰਤ ਨੂੰ ਘੋੜਾ ਦੇਤਾ, ਕਿਉਂਕਿ ਅਮਰਤ ਕੋਲੇ ਜਿਹੜਾ ਪਹਿਲਾ ਘੋੜਾ ਸੀਗਾ ਉਹ ਰਤਨ ਘੋੜਾ ਜਿਹੜਾ ਮੈਂ ਫਿਲਮਾ ਕੇ ਆਇਆ ਸੀ, ਉਹਦੀ ਮੌਤ ਹੋ ਗਈ ਸੀ ਸੱਜਣੋ, ਅਤੇ ਅਮਰਤ ਦਾ ਵਿਹੜਾ ਖਾਲੀ ਸੀ, ਇਹ ਘੋੜਿਆਂ ਤੋਂ ਬਿਨਾਂ ਜੀਅ ਨਹੀਂ ਸੀ ਲਾਉਂਦਾ, ਤਾਂ ਇਸ ਕਰਕੇ ਅਮਰਤ ਨੂੰ ਇਹ ਘੋੜਾ ਮਿਲ ਗਿਆ। ਨਹੀਂ ਇਹ ਘੋੜਾ ਸੱਜਣੋ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਉਹੋ ਜਿਹੇ ਸੱਜਣ ਕੋਲੇ ਸੀ ਵੀ ਜਿਹੜਾ ਪੈਸਿਆਂ ਨੂੰ ਘੋੜਾ ਨਹੀਂ ਦਿੰਦਾ।
ਤੇ ਇਹ ਘੋੜਾ ਸੂਰਮਾ ਬਹੁਤ ਸੋਹਣਾ ਘੋੜਾ, ਸੂਰੇ ਵਾਲੀ ਲਾਈਨ ਦਾ ਘੋੜਾ ਏ। ਜੇ ਇਸ ਤੋਂ ਸਟੱਡ ਸਰਵਿਸ ਲੈਣੀ ਆ ਤੇ ਤੁਸੀਂ ਲੈ ਸਕਦੇ ਆ। ਬੱਚੇ ਬਾਹਲੇ ਕਮਾਲ ਆਏ ਆ ਜਿੰਨੇ ਵੀ ਆਏ ਆ ਇਹਦੇ। ਤੇ ਦੂਜਾ ਘੋੜਾ ਨਾ, ਆਹ ਘੋੜਾ ਨਹੀਂ ਗਾ, ਇਹ ਤਾਂ ਬੱਚਾ ਏ। ਇਹ ਬੱਚਾ ਨਾ ਜੋਗੀ ਆ ਇਹਦਾ ਨਾਂ। ਤੇ ਇਹ ਬੱਚਾ ਸੋਹਣਿਓ ਸੱਜਣੋ ਹਜੇ ਆਪਣੇ ਪੋਰਸ ਨਾਲੋਂ ਛੋਟਾ, ਦੋ ਦੰਦ ਮੈਨੂੰ ਮੈਦਾ ਹਜੇ ਹੋਇਆ ਨਹੀਂ ਗਾ। ਇਹ ਸਨੱਖ ਪੁਣੇ ਵਾਲੀ ਗੱਲ ਆ ਜਿਹੜੀ ਨਾ, ਮੈਂ ਤੁਹਾਨੂੰ ਦੱਸਦਾ ਕਿ ਇਸ ਘੋੜੇ ਦੇ ਵਿੱਚ ਸੋਹਣੇਪਣ ਤੋਂ ਪਾਸੇ ਇੱਕ ਹੋਰ ਬਹੁਤ ਵੱਡਾ ਗੁਣ ਹੈ। ਉਹ ਗੁਣ ਆ ਇਹਦਾ ਖਾਨਦਾਨ ਬਹੁਤ ਲੰਬੀ ਉਮਰ ਵਾਲਾ ਖਾਨਦਾਨ ਆ। ਇਹਦੇ 'ਚ ਜਿਹੜਾ ਪਹਿਲੀ ਤਾਂ ਗੱਲ ਨਾ, ਮੈਂ ਮੇਰਾ ਆਪਦਾ ਪਰਸਨਲ ਐਕਸਪੀਰੀਅੰਸ ਆ, ਮੈਂ ਕਦੇ ਵੀ ਦੋ ਦੰਦ ਵਾਲਾ ਨਾ ਘੋੜਾ ਫਲਮਾਉਣਾ ਹੀ ਨਹੀਂ ਚਾਹੁੰਦਾ ਹੁੰਦਾ, ਕਿਉਂਕਿ ਇਹਨਾਂ ਨੂੰ ਖੜ੍ਹਨਾ ਨਹੀਂ ਆਉਂਦਾ ਹੁੰਦਾ। ਇਹਦੇ ਸੀਨਾਂ ਦੀ ਮੈਂ ਜ਼ਿਆਦਾ ਮਿਕਸਿੰਗ ਨਹੀਂ ਕਰ ਰਿਹਾ ਕੀਤੀ, ਇਸੇ ਕਰਕੇ ਨਹੀਂ ਕੀਤੀ ਕਿ ਮੈਂ ਦ- ਲੋਕਾਂ ਨੂੰ ਦਿਖਾ ਸਕਾਂ ਕਿ ਇਹਦੇ 'ਚ ਡਿਸਪਲਿਨ ਕਿੰਨਾ ਹੈ ਇਸ ਘੋੜੇ ਦੇ ਵਿੱਚ, ਕਿ ਲਗਾਤਾਰ ਹੀ ਇੰਨਾ ਸੋਹਣਾ ਪਰਫੋਰਮ ਕਰਦਾ। ਤਾਂ ਇਹਦੇ ਅਸਲ ਦੇ ਵਿੱਚ ਮੈਂ ਬਾਪ ਨੂੰ ਵੀ ਫਲਮਾਇਆ ਦੋ ਵਾਰ। ਇਹਦਾ ਬਾਪ ਹੈ ਸੱਜਣੋ ਅਨਮੋਲ ਰਤਨ ਬਰਗਾੜੀ ਆ ਘੋੜਾ। ਇਹਦੇ ਦਾਦੇ ਨੂੰ ਵੀ ਮੈਂ ਦੋ ਵਾਰ ਫਲਮਾਇਆ। ਇਹਦਾ ਦਾਦਾ ਘੱਲਾਂ ਵਾਲਾ ਚੇਤਕ ਘੋੜਾ ਸੱਜਣੋ, ਤੇ ਇਹਦਾ ਪੜਦਾਦਾ ਰਾਜਵੀਰ ਵਾਲਾ ਘੋੜਾ ਭਾਗਸਰ ਵਾਲਾ। ਤੁਸੀਂ ਇੱਕ ਗੱਲ ਦੇਖੋ ਕਿ ਇਹਦਾ ਦਾਦਾ ਵੀ ਅੱਜ ਪੂਰੀ ਪੀਕ ਤੇ ਆ, ਇਹਦਾ ਪੜਦਾਦਾ ਵੀ ਪੂਰੀ ਪੀਕ ਤੇ ਆ। ਨੌਜਵਾਨ ਆ, ਜੇ ਇਕੱਠੇ ਖੜਾ ਲਓਗੇ ਤਾਂ ਐਵੇਂ ਲੱਗੂਗਾ ਕਿ ਯਾਰ ਭਾਈ ਭਾਈ ਖੜ੍ਹੇ ਆ, ਇਹਦਾ ਪੜਦਾਦਾ ਵੀ। ਫਿਰ ਤੁਹਾਨੂੰ ਹੋਰ ਗੱਲ ਦੱਸਦਾ, ਇਹਦਾ ਜਿਹੜਾ ਦਾਦਾ, ਇਹਦੇ ਦਾਦੇ ਦੀ ਮਾਂ ਵੀ ਜਿਉਂਦੀ ਆ, ਇਹਦੇ ਪਿਓ ਦੀ ਮਾਂ ਵੀ ਜਿਉਂਦੀ ਆ। ਇਹ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮਾਵਾਂ ਵਾਲੇ ਪਾਸਿਓਂ ਵੀ, ਪਿਓਆਂ ਵਾਲੇ ਪਾਸਿਓਂ ਵੀ ਬਹੁਤ ਲੰਬੀ ਉਮਰ ਵਾਲੇ ਖਾਨਦਾਨ ਦਾ ਘੋੜਾ। ਇਹਦੇ ਜਿਹੜੀ ਪਿਓ ਦੀ ਮਾਂ ਹੈ ਉਹ ਬਰਗਾੜੀ ਖੜ੍ਹੀ ਆ, ਇਹਦੇ ਦਾਦੇ ਦੀ ਮਾਂ ਹੈ ਜਿਹੜੀ ਉਹ ਘੱਲੀ ਖੜ੍ਹੀ ਹੈ ਸੱਜਣੋ, ਅਤੇ ਇਹਦੇ ਦਾਦੇ ਦਾ ਅਗਾਂਹ ਪਿਓ ਆ ਜਿਹੜਾ ਉਹ ਭਾਗਸਰ ਦੇ ਵਿੱਚ ਖੜ੍ਹਾ ਰਾਜਵੀਰ ਵਾਲਾ ਘੋੜਾ। ਤਾਂ ਇਹ ਮਤਲਬ ਘੋੜਾ ਕੁੱਲ ਮਿਲਾ ਕੇ ਬਹੁਤ ਲੰਬੇ ਇੱਕ ਉਮਰ ਵਾਲੇ ਘੋੜਿਆਂ ਦਾ ਬੱਚਾ ਵੀ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਨੁਕਸ ਹੀ ਨਹੀਂ ਪਿਆ। ਇਸ ਕਰਕੇ ਬਹੁਤ ਚੰਗੇ ਬੱਚੇ ਪੈਦਾ ਕਰਨ ਦੀ ਜਿਹੜੀ ਇਹਦੇ ਇਸ ਵਿੱਚ ਸੰਭਾਵਨਾ ਹੈਗੀ ਹੈ ਸੱਜਣੋ। ਤਾਂ ਇਸ ਘੋੜੇ ਨੂੰ ਤੁਸੀਂ ਸਟੱਡ ਸਰਵਿਸ ਦੇ ਤੌਰ 'ਤੇ ਵਰਤ ਸਕਦੇ ਆ। ਸਨੱਖ ਪੁਣੇ ਵੱਲੋਂ ਤਾਂ ਮਤਲਬ ਫਿਰ ਤੁਸੀਂ ਕਹਿਣ ਦੀਆਂ ਗੱਲਾਂ ਹੀ ਨਹੀਂ ਗੀਆਂ, ਕੋਈ ਵੀ ਗੱਲ ਆਖੀ ਨਹੀਂ ਜਾ ਸਕਦੀ, ਆਖਣ ਦੀ ਬਿਆਨਣ ਦੀ ਲੋੜ ਹੀ ਨਹੀਂ, ਬਿਨਾਂ ਕਹੇ ਤੋਂ ਇਹ ਆਪਣੇ ਆਪ ਬੋਲਦਾ ਸੱਜਣੋ। ਅਤੇ ਨਾਲ ਦੀ ਨਾਲ ਤੁਸੀਂ ਥੋੜ੍ਹਾ ਜਿਹਾ ਤੁਹਾਡੇ 'ਚ ਵੀ ਕੰਪੀਟੀਸ਼ਨ ਰੱਖਿਆ, ਤੁਹਾਨੂੰ ਸੂਰਮੇ 'ਚੋਂ ਅਤੇ ਜੋਗੀ 'ਚੋਂ ਕਿਹੜਾ ਚੰਗਾ ਲੱਗਿਆ ਇਹ ਵੀ ਦੱਸਣਾ। ਅਤੇ ਆ ਜਾਓ ਫਿਰ ਬਾਕੀ ਗੱਲਬਾਤ ਕਰਦੇ ਹਾਂ।
ਤੁਹਾਨੂੰ ਨਾ ਦੋ ਤਾਂ ਬੱਚੇ ਦਿਖਾਉਣਾ ਇਹੋ ਜਿਹੇ ਜਿਹੜੇ ਇੱਕੋ ਮਾਂ ਨੇ ਪਾਲੇ ਆ, ਇੱਕੋ ਘੋੜੇ ਦੇ ਬੱਚੇ ਆ ਪਰ ਇੱਕ ਘੋੜੀ ਦੇ ਨਹੀਂ। ਅੰਮ੍ਰਿਤਪਾਲ, ਇਹਨਾਂ ਦੋਨਾਂ ਚੋਂ ਕਿਹਦਾ ਵੱਧ ਪਿਆਰ ਕਰਦੀ ਆ?
ਹਾਂਜੀ,
ਸਕਾ ਕਿਹੜਾ ਦੋਨਾਂ ਚੋਂ?
ਇਹ ਸਗਾ ਵੀਰੇ ਆ ਵਾ।
ਆ ਆ ਸਕਾ
ਹਾਂ, ਪਰ ਪਿਆਰ ਜ਼ਿਆਦਾ ਉਹਦੇ ਨਾਲ ਆ, ਚੁੰਗ ਦਾ ਦੁੱਧ ਜ਼ਿਆਦਾ ਉਹ ਆ, ਇਹ ਆ ਲੋਲਾ ਥੋੜਾ ਜਿਹਾ,
ਪਿਆਰ ਉਹਦਾ ਕਰਦੀ ਆ, ਦੁੱਧ ਉਹ ਚੁੰਗਦਾ। ਇਹ ਲੋਲਾ, ਇਹ ਲੋਲਾ।
ਇਹ ਤਾਂ ਹੀ ਆਪਣੇ ਲਾਗੇ ਖੜਾ ਹੁਣ।
ਹਾਂ, ਇਹਦਾ ਨਹੀਂ ਮਤਲਬ ਤੂੰ ਇੱਕ ਗੱਲ ਦੇਖ ਵੀ ਉਹ ਉਹ ਲਾਇਆ ਬੜਾ ਘੋੜੀ ਨੇ, ਐ ਕਿਵੇਂ ਲਾ ਲਿਆ ਉਹ?
ਬਸ ਵੀਰੇ ਉਹ ਛੱਡਿਆ ਥੱਲੇ ਘੋੜੀ ਥੱਲੇ ਦੁੱਧ ਘੱਟ ਸੀ ਇਹਦੀ ਮਾਂ ਥੱਲੇ ਥੋੜਾ ਜਿਹਾ, ਤੇ ਉਹ ਘੋੜੀ ਫਿਰ ਅਸੀਂ ਵੇਚਤੀ ਤੇ ਇਹਦੇ ਥੱਲੇ ਛੱਡਤਾ, ਉਹਨੇ ਆਪੇ ਚੰਗਾ ਲਿਆ।
ਹੂੰ ਹੂੰ ਹੂੰ
ਪਹਿਲਾਂ ਵੀ ਚੰਗਾ ਲੈਂਦੀ ਸੀ, ਉਹਦੇ ਹੁੰਦਿਆਂ ਵੀ ਚੰਗਾ ਲੈਂਦੀ ਸੀ ਘੋੜੀ।
ਅੱਛਾ,
ਹਾਂ, ਇਹ ਦੋਵੇਂ ਥੱਲੇ ਪੈ ਜਾਂਦੇ ਸੀ ਇਹਦੇ, ਹੁਣ ਤੱਕ ਚੁੰਗੀ ਜਾਂਦੇ, ਅੱਠ ਅੱਠ ਮਹੀਨਿਆਂ ਦੇ ਹੋ ਗਏ ਆ।
ਹਾਂ
ਉਹ ਪੰਦਰਾਂ ਦਿਨ ਵੱਡਾ ਵਾ ਤੇ ਆਹ ਪੰਦਰਾਂ ਦਿਨ ਛੋਟਾ ਵਾ।
ਆ ਆ ਅੱਛਾ, ਉਹ ਪੰਦਰਾਂ ਦਿਨ ਵੱਡਾ।
ਹਾਂ, ਉਹ ਵੱਡਾ ਏ।
ਚੱਲ ਪੁੱਤ ਅੰਦਰ ਚੱਲ, ਚੱਲ ਅੰਦਰ। ਤੇ ਆਪਸ ਵਿੱਚ ਨਹੀਂ ਲੜਦੇ
ਨਾ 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 ਵੇ
ਆ?
ਘੋੜੀ ਉਹ ਆ।
ਅੱਛਾ, ਉਹ ਪੰਦਰਾਂ ਦਿਨ ਵੱਡਾ, ਇਹ ਪੰਦਰਾਂ ਦਿਨ ਛੋਟਾ।
ਹਾਂਜੀ,
ਨਾ ਆਪਸ ਵਿੱਚ ਲੜਦੇ ਆ, ਨਾ ਮਾਂ ਕਿਸੇ ਨੂੰ ਦੋਨਾਂ ਚੋਂ ਕਿਸੇ ਨੂੰ ਘੂਰਦੀ ਆ।
ਨਾ ਬਸ ਖੇ ਖੇਡਦੇ ਰਹਿੰਦੇ ਦੋਵੇਂ ਜਾਣੇ ਇਦਾਂ।
ਤੂੰ ਬਣਦੀ ਦੇਖ ਯਾਰ ਦੋਨਾਂ ਭਾਈਆਂ ਦੀ ਮਾਂ ਯਾਰ, ਮੈਨੂੰ ਤਾਂ ਯਾਰ ਘੋੜੀ ਦੇ ਇੱਕ ਮੈਨੂੰ ਹੋਰ ਚ ਗੱਲ ਤੇਰੀ ਚੰਗੀ ਬਾਹਲੀ ਲੱਗੀ ਵੀ ਦੋ ਜਿਵੇਂ ਬੱਚੇ ਚੁੰਗਦੇ ਆ, ਛੇ ਛੇ ਸੱਤ ਸੱਤ ਮਹੀਨਿਆਂ ਦੇ ਹੋ ਗਏ ਇਹ।
ਹੂੰ ਹੂੰ ਇਹ ਨਹੀਂ ਵੀਰੇ, ਆਹ ਹੋ ਗਿਆ ਅੱਠਾਂ ਦਾ, ਉਹ ਹੋ ਗਿਆ ਸਾਢੇ ਅੱਠਾਂ ਦਾ।
ਹਾਂ, ਉਹ ਹੋ ਗਿਆ ਸਾਢੇ ਅੱਠਾਂ ਦੇ। ਘੋੜੀ ਜਮਾ ਨਹੀਂ ਟੁੱਟੀ ਯਾਰ, ਦੋ ਬੱਚਿਆਂ ਨੂੰ ਲਗਾਤਾਰ ਚੁੰਗਾਉਂਦੀ ਹੈ।
ਹਾਂ, ਨਹੀਂ ਘੋੜੀ ਘੋੜੀ ਆਪਾਂ ਮਲਾਈ ਵੀ ਨਹੀਂ ਸੀ, ਆਪਾਂ ਨਾ ਮਲਾਈ ਆ ਨਾ ਉਹ, ਇਦਾਂ ਹੀ ਆ ਬਸ। ਘੋੜੀ ਦੁੱਧ ਬਹੁਤ ਆ ਘੋੜੀ ਥੱਲੇ।
ਵੀ ਜਿਵੇਂ ਯਾਰ ਘੋੜੀ ਟੁੱਟਣੀ ਚਾਹੀਦੀ ਸੀ, ਘੋੜੀ ਟੁੱਟੀ ਭੋਰਾ ਨਹੀਂ ਜਿਵੇਂ ਹੁਣ ਸਾਡਾ।
ਹਾਂ, ਘੋੜੀ ਦਾਣਾ ਜਿੰਨਾ ਖਾ ਜੇ, ਮਤਲਬ ਚੋਕਰ ਜੋ ਵੀ ਦਾਣਾ ਪਾਉਣੇ ਆਪਾਂ, ਜਿੰਨਾ ਖਾ ਜੇ ਛੱਡ ਕੇ ਖਲੋ ਜੇ ਵਿੱਚ, ਤੇ ਫੇਰ ਹੀ ਬੱਚੇ ਪਾਲੇ ਆ ਉਹਨੇ।
ਹਾਂ ਹੂੰ
ਬੱਚੇ ਵੱਲੋਂ ਕੋਈ ਵੀ ਨਹੀਂ ਲਿੱਸਾ ਦੋਵਾਂ 'ਚ।
ਨਾ ਦੋਨੇ ਬੱਚੇ ਲਿੱਸੇ ਨਾ ਘੋੜੀ ਲਿੱਸੀ ਹੈ।
ਇਹ ਤਾਂ ਕੋਈ ਬਾਹਰੋਂ ਆਣ ਕੇ ਪਛਾਣਦਾ ਹੋਣੀ ਆ ਕਿਹੜਾ ਕਿਹੜਾ ਤੇ ਕਿਹਦਾ ਕਿਹਦਾ ਵਾ ਇਹ।
ਨੇ ਮੈਨੂੰ ਆਪ ਨੂੰ ਵੀ ਨਹੀਂ ਪਤਾ, ਮੈਂ ਕਿੰਨੇ ਵਾਰੀ ਪੁੱਛਿਆ ਟਾਈਮ ਵੀ ਕਿਹੜਾ ਕਿਹਦਾ ਕਿਹੜਾ ਕਿਹਦਾ ਹੈ।
ਹੂੰ ਹਾਂ,
ਤੇ ਉਹ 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 ਮਾਂ ਉਹ ਨਹੀਂ ਮਾਂ ਦਾ ਹਨਾ।
ਆ ਨਹੀਂ ਆ ਮਾਂ ਦਾ ਵਾ, ਉਹ ਉਹ ਦੂਜੀ ਦਾ ਵਾ।
ਹਾਂ, ਆਹ ਮਾਂ ਦਾ, ਉਹ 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 ਨਹੀਂ ਮਾਂ ਦਾ।
ਹਾਂ,
ਤੇ ਹਾਂ, ਗੱਲ ਉਹ ਪੱਕੀ ਆ, ਉਹ ਜ਼ਿਆਦਾ ਨੇੜੇ ਰਹਿੰਦਾ ਆਪਦੀ ਮਾਂ ਦੇ ਹਨਾ।
ਉਹ ਜ਼ਿਆਦਾ ਨੇੜੇ ਰਹਿੰਦਾ, ਇਹ ਥੋੜਾ ਆਪਣੇ ਨਾਲ ਪ੍ਰੇਮ ਵੱਧ ਕਰਦਾ ਏ।
ਉਹ ਦੇਖ ਲੈ ਪ੍ਰੀਤ, ਉਹ ਉੱਥੇ ਹੀ ਫਿਰਦਾ ਯਾਰ।
ਹਾਂ
ਅੰਮ੍ਰਿਤਪਾਲ ਨਾ ਉਹ ਭਾਈ ਆ ਆਪਣਾ, ਇਹਦੇ ਕੋਲ ਇੱਥੇ ਘੋੜਾ ਹੁੰਦਾ ਸੀ ਰਤਨ, ਤੇ ਰਤਨ ਘੋੜਾ ਚਲਿਆ ਗਿਆ। ਤੇ ਮੈਂ ਉਦੋਂ ਬਾਈ ਨੂੰ ਆਖਿਆ ਸੀ ਵੀ ਬਾਈ ਮੈਂ ਤਾਂ ਇੰਨਾ ਕਰ ਸਕਦਾ ਵੀ ਆਪਣੇ ਕੋਲੇ ਪੋਰਸ ਆ ਹਨਾ ਬਾਈ, ਵੀ ਤੂੰ ਉਹ ਲੈ ਜਾ ਭਰਾ।
ਹੂੰ ਹਾਂ, ਵੀਰ ਨੇ ਆਖਿਆ ਦੋਵੇਂ ਘੋੜ ਬਸ਼ੇਰਿਆਂ, ਜਿਹੜਾ ਮਰਜ਼ੀ ਮੇਰੇ ਤੋਂ ਬਸ਼ੇਰਾ ਲੈ ਆ।
ਹਾਂ, ਤੇ ਪਰ ਨਹੀਂ ਬਾਈ, ਉਹ ਤਾਂ ਚਲੋ ਹਨਾ ਜਾਨਵਰ ਦੀ ਘਾਟ ਖੈਰ ਨਹੀਂ ਪੂਰੀ ਹੁੰਦੀ ਹਨਾ।
ਹੂੰ ਸਹੀ ਗੱਲ ਵੀਰ ਜੀ, ਉਹਦੀ ਘਾਟ ਵੀਰੇ ਨਾ ਪੂਰੀ ਹੋਣੀ ਆ ਤੇ ਨਾ ਹੀ ਕਦੀ ਹੋ ਸਕਦੀ ਆ।
ਤੇ ਹੂੰ
ਉਹ ਚੀਜ਼ ਉਹੀ ਸੀ।
ਤੇ ਇਹ ਦੋਨੇ ਇਹ ਇਹ ਦੋਨੇ ਰਤਨ ਦੇ ਹੀ ਆ, ਇਹ ਰਤਨ ਦੇ ਆ।
ਇਹ ਬਾਈ ਰਤਨ ਦੇ ਆ, ਇਹ ਰਤਨ ਤੋਂ ਬਾਅਦ ਹੋਏ।
ਉਹ ਜਿਹੜਾ ਯਾਰ ਉਹ ਉਹ ਵਾਲਾ ਸੋਹਣਾ ਬਸ਼ੇਰਾ, ਉਹ ਕਿਹਦਾ? ਬਰਗਾੜੀ ਵਾਲੇ ਘੋੜੇ ਦਾ ਉਹ।
ਉਹ ਬਾਈ ਬਰਗਾੜੀ ਵਾਲੇ ਘੋੜੇ ਦਾ, ਮੇਰੇ ਵਿਕਰਮ ਹੀ ਬੜਾ ਕਲੋਜ਼ ਫਰੈਂਡ ਆ ਮੇਰਾ, ਉਹ ਪ੍ਰੇਮ ਕਰਦਾ, ਇਹ ਉਹਦੇ ਘੋੜੇ ਦਾ ਏ।
ਹੂੰ ਸੋਹਣਾ ਬਹੁਤ ਆ ਯਾਰ ਹਨਾ।
ਹਾਂ, ਸੋਹਣਾ ਬਹੁਤ ਹੈ ਵੀਰ ਜੀ। ਹਾਂ,
ਉਹ ਉਹ ਹੈ ਤਾਂ ਉਮਰ ਤਾਂ ਛੋਟੀ ਹੋਈ ਆ ਉਹਦੀ।
ਇਹਦੀ ਵੀਰੇ ਹੋ ਗਈ ਆ ਉਮਰ ਛੱਬੀ ਮਹੀਨੇ, ਛੱਬੀ ਮਹੀਨੇ ਤੇ ਕੋਈ ਬਾਰਾਂ ਤੇਰਾਂ ਦਿਨ ਹੋਏ ਆ।
ਹੂੰ ਛੱਬੀ ਮਹੀਨੇ ਬਾਰਾਂ ਤੇਰਾਂ ਦਿਨ ਹੋ ਗਏ, ਤੇ ਫਿਰ ਉਹਨੂੰ ਆਪਾਂ ਸਟੱਡ ਸਰਵਿਸ ਦੇ ਦਿਆ ਕਰਾਂਗੇ ਉਹਦੀ।
ਹਾਂ ਬਾਈ, ਛੱਡਿਆ ਉਹਨੂੰ ਚੌਂ ਘੋੜੀਆਂ ਤੇ।
ਅੱਛਾ।
ਐਰਕੀ ਮੁਕਤਸਰ ਮੰਡੀ ਲੈ ਕੇ ਗਏ ਸੀ ਉਹਨੂੰ, ਤੇ ਘੋੜੀਆਂ ਦੇ ਗੜ੍ਹ ਚੋਂ ਘੋੜੀਆਂ ਮਿਲਣ ਇੱਥੋਂ ਆਈਆਂ ਦੋ ਤਿੰਨ ਤੋਂ।
ਹੂੰ। ਇਹ ਘੋੜੀਆਂ ਦੇ ਗੜ੍ਹ ਚੋਂ ਘੋੜੀਆਂ ਮਿਲਣ ਆਉਣ ਦਾ ਕਾਰਨ ਪਤਾ ਕੀ ਆ?
ਹਾਂ ਹੂੰ
ਉਧਰ ਨੂੰ ਜਿਹੜੇ ਮਾੜੇ ਮੋਟੇ ਨਾ ਵੱਧ ਟੌਰ ਜੀ ਵਾਲੇ ਬਲੈਲਰ ਹੀ ਆ ਘੋੜੇ, ਬੱਚੇ ਬੁੱਚੇ ਪੈਦਾ ਕਰਨ ਵਾਲੇ ਘੋੜੇ ਮਤਲਬ ਘੱਟ। ਜਿਹੜਾ ਹੁਣ ਇਹਦੇ ਚ ਸਾਈਨ ਆ, ਬੱਚੇ ਪੈਦਾ ਕਰਨ ਵਾਲੇ ਸਾਈਨ ਆ ਹਨਾ, ਵੀ ਜਿਹੜੇ ਵੰਸ਼ ਵਧਾਊਗਾ।
ਆ ਸਹੀ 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 ਗੱਲ ਵੀਰੇ, ਸਹੀ ਗੱਲ। ਕਿਉਂ ਇਹਦਾ ਪਿਓ ਵੀ ਚੰਗਾ, ਇੱਕ ਇਹਦੀ ਮਾਂ ਦਾ ਰੋਲ ਵੱਧ ਚੰਗਾ, ਮਾਂ ਬਾਹਲੀ ਵੱਡੀ ਆ।
ਹਾਂ ਹੂੰ
ਉਹ ਗੁਰੂ ਸਾਹਿਬ ਆ ਸਰਪੰਚ, ਉਹਨਾਂ ਨੇ ਬਹੁਤ ਆਪਣਾ ਉਦੋਂ ਮਾਣ ਕੀਤਾ ਸੀ ਜਦੋਂ ਇਹ ਆਪਾਂ ਨੂੰ ਸ਼ੇਰਾ ਆਪਣੇ ਰਤਨ ਕਰਕੇ ਉਹਨਾਂ ਦਿੱਤਾ ਸੀ ਆਪਾਂ ਨੂੰ ਇਹ ਵੀ।
ਹੂੰ ਹੂੰ ਹਾਂ, ਅਨਮੋਲ ਰਤਨ ਦਾ ਇਹ ਤੇ ਇਹ ਦੂਜਾ ਸੂਰਮਾ ਆ ਗਿਆ ਆਪਣੇ ਕੋਲ ਹੈਂ।
ਦੂਜਾ ਸੂਰਮਾ ਆ ਗਿਆ, ਸੂਰਮਾ ਆ ਗਿਆ।
ਨਹੀਂ, ਉਹ ਬਹੁਤ ਚੰਗਾ ਕੰਮ ਕੀਤਾ ਯਾਰ। ਉਹ ਘੋੜਾ ਬਾਈ ਕੋਲੇ, ਦਲਾਵਰ ਕੋਲੇ ਸੀਗਾ ਪਹਿਲਾਂ।
ਹਾਂ ਬਾਈ ਦਲਾਵਰ ਤੋਂ ਸੀ ਉਹ,
ਮੈਂ ਪਹਿਲੀ ਵਾਰ ਨਾ ਦਲਾਵਰ ਕੋਲੇ ਦੇਖਿਆ ਸੀ ਘੋੜਾ, ਤੇ ਮੈਂ ਦਲਾਵਰ ਨੂੰ ਆਖਿਆ, ਮੈਂ ਕਿਹਾ ਯਾਰ ਦਲਾਵਰ ਵੀ ਆ ਤਾਂ ਅਸਲ ਦੇ ਵਿੱਚ ਉਦੋਂ ਉਹਨਾਂ ਨੇ ਲਿਆ ਜਵਾਲਾਮੁਖੀ ਘੋੜਾ ਬਾਈ ਹੁਣਾਂ ਨੇ, ਤੇ ਮੈਂ ਦਲਾਵਰ ਨੂੰ ਆਖਿਆ, ਮੈਂ ਕਿਹਾ ਬਾਈ ਦਲਾਵਰ ਆ ਇਹਦੀ ਵੀਡੀਓ ਬਣਾ ਲਈਏ ਯਾਰ।
ਜਵਾਲਾ ਮੁਖੀ ਲਿਆ ਸੀ। ਹੂੰ
ਉਹ ਕਹਿੰਦਾ ਯਾਰ ਨਹੀਂ ਲੋੜ ਹੀ ਨਹੀਂ, ਇਹ ਤਾਂ ਅਸੀਂ ਕਿਤੇ ਦਿਖਾਇਆ ਨਹੀਂਗਾ। ਮੈਂ ਕਿਹਾ ਯਾਰ ਮਾੜੀ ਜਿਹੀ ਬਣਾ ਲੈਣ ਦਾ ਯਾਰ, ਸਾਨੂੰ ਸੋਹਣਾ ਲੱਗਦਾ।
ਹੂੰ
ਤੇ ਉਹ ਲੋਕਾਂ ਨੇ ਥੱਲੇ, ਮੈਂ ਵੈਸੇ ਕਮੈਂਟ 'ਚ ਕਹਿਤਾ ਕਿ ਯਾਰ ਕਮੈਂਟਾਂ 'ਚ ਦੱਸਿਓ ਕਿਹੜਾ ਘੈਂਟ ਲੱਗਦਾ ਤੁਹਾਨੂੰ। ਲੋਕਾਂ ਨੇ ਥੱਲੇ ਸੂਰਮਾ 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 ਕਮੈਂਟ ਬਾਕਸ ਭਰਤਾ।
ਨਹੀਂ ਸਹੀ ਗੱਲ ਆ, ਸੋਹਣਾ ਘੋੜਾ ਉਦਾਂ ਵੀ, ਕਿਉਂ ਲੈਣਾ ਇਹਦੀਆਂ ਵੀ ਚੰਗੀਆਂ, ਕਿਉਂ ਸੁੰਬਾਂ ਦਾ ਬੜਾ ਮਜ਼ਬੂਤ ਆ।
ਹੂੰ। ਇਹ ਇਹ ਰਤਨ ਤਾਂ ਹੋ ਗਿਆ ਅਨਮੋਲ ਰਤਨ, ਆ ਆ ਸੱਚ ਛੋਟਾ ਹੋ ਗਿਆ ਅਨਮੋਲ ਰਤਨ ਦਾ, ਅਨਮੋਲ ਰਤਨ ਹੋ ਗਿਆ ਕੱਲਾਂ ਵਾਲੇ ਦਾ, ਕੱਲਾਂ ਵਾਲੇ ਦਾ ਹਨਾ।
ਇਹ ਛੋਟਾ ਹਾਂਜੀ ਕੱਲਾਂ ਵਾਲੇ ਦਾ, ਤੇ ਕੱਲਾਂ ਵਾਲਾ ਹੋ ਗਿਆ ਭਾਗਸਰ ਵਾਲੇ ਦਾ,
ਹਾਂ, ਕੱਲਾਂ ਵਾਲਾ ਹੋ ਗਿਆ ਭਾਗਸਰ ਵਾਲੇ ਦਾ। ਤੇ ਇਹਦੀ ਮਾਂ ਹੈਗੀ ਆ ਅਰਜਨ ਰੌਲੀ ਵਾਲੇ ਦੀ।
ਅਰਜਨ ਰੌਲੀ ਵਾਲੇ ਦੀ। ਹਾਂ ਅਰਜਨ ਰੌਲੀ ਵਾਲੇ ਦੀ। ਕਿਉਂ ਤਾਂ ਹੀ ਇਹਨਾਂ ਦਾ ਕੰਬੀਨੇਸ਼ਨ ਬਣ ਗਿਆ ਨਾ, ਮਤਲਬ ਬਿਊਟੀ ਅਰਜਨ 'ਚ ਵੀ ਬਥੇਰੀ, ਇਹਦੀ ਮਾਂ 'ਚ ਬਿਊਟੀ ਬਹੁਤ ਆ, ਤੇ ਉਧਰੋਂ ਅਨਮੋਲ ਰਤਨ ਦਾ ਤੁਹਾਨੂੰ ਪਤਾ ਬਿਊਟੀ ਦਾ ਘਰ ਆ, ਉਹ ਬਹੁਤ ਚੰਗਾ ਘੋੜਾ ਉਹ।
ਹਾਂ ਹੂੰ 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 ਤੇ ਉਹ ਉਹ ਜਿਹੜਾ ਤੇਰਾ ਸੂਰਮਾ ਉਹ ਕਿਹਦਾ ਕਿਹਦਾ?
ਉਹ ਬਈ ਹੈ ਉਹਦੀ ਮਾਂ ਵਾ ਸਮੁੰਦਰ ਦੀ।
ਸਮੁੰਦਰ ਦੀ। ਤੇ ਉਹ ਮੇਰੇ ਹਿਸਾਬ ਨਾਲ ਹੈਗਾ ਸ਼ਾਇਦ ਗੁਲਜ਼ਾਰ ਲਾਈਨ ਦਾ ਹਨਾ।
ਹਾਂ ਗੁਲਜ਼ਾਰ ਦਾ, ਉਹ ਗੁਲਜ਼ਾਰ ਦਾ ਪੋਤਾ ਏ।
ਹਾਂ,
ਹਾਂਜੀ, ਸੁਲਤਾਨ ਦਾ ਬੱਚਾ ਏ ਉਹ।
ਸਾਹ ਬਹੁਤਾ ਉਹਦਾ। ਜਦੋਂ ਨਾ ਫਰੀਦਕੋਟ ਸ਼ੋਅ ਸੀਗਾ, ਤੇ ਫਰੀਦਕੋਟ ਸ਼ੋਅ ਦੇ ਵਿੱਚ ਇਹ ਦਿਖਾਉਣ ਲੱਗੇ ਸੀਗੇ, ਤੇ ਉੱਥੇ ਘੋੜੇ ਥੋੜੇ ਆਏ ਸੀ।
ਹੂੰ ਹਾਂਜੀ
ਮੈਂ ਉਹਨੂੰ ਆਖਿਆ ਦਲਾਵਰ ਨੂੰ, ਮੈਂ ਕਿਹਾ ਯਾਰ ਇਹਨੂੰ ਪਾ ਦੇ ਸ਼ੋਅ 'ਚ ਪਾ ਦੇ, ਵੀ ਘੋੜੇ ਵੀ ਘੱਟ ਆਏ ਆ ਤੇ ਘੋੜਾ ਸੋਹਣਾ ਵੀ ਬਹੁਤ ਆ ਇਹ।
ਹਾਂ ਹਾਂ ਸੋਹਣਾ ਸੋਹਣਾ ਬਹੁਤ।
ਤੇ ਉਹਨਾਂ ਨੇ ਕੋਈ ਤਿਆਰੀ ਤਿਊਰੀ ਨਹੀਂ, ਕੋਈ ਖਾਸ ਨਹੀਂ ਐਡਾ ਕੁਛ ਕੀਤਾ ਉਹਨਾਂ ਨੇ, ਉਵੇਂ ਹੀ ਪਾਤਾ ਬਾਲ ਬੂਲ ਜੇ ਵੀ ਇੱਥੇ ਧੋਣ ਵਾਲੇ ਉਵੇਂ, ਹਾਂ ਉਵੇਂ ਹੀ ਪਾਤਾ ਹਨਾ।
ਹੂੰ ਆ ਇਹਦੇ ਸੱਟ ਵੀ ਲੱਗੀ ਸੀ ਗੋਡੇ ਦੇ। ਹਾਂ ਫਿਰ ਵੀ ਸੈਂਕੜਾ ਆ ਗਿਆ ਸੀ, ਇਹ ਸੈਂਕੜਾ ਆ ਗਿਆ ਸੀ, ਕਿਉਂ ਸੱਟ ਵੀ ਲੱਗੀ ਸੀ ਇਹਦੇ ਵਿਚਾਰੇ ਦੇ।
ਹਾਂ, ਫੇਰ ਵੀ ਸੈਕਿੰਡ ਆ ਗਿਆ ਸੀ। ਹਾਂ ਹਾਂ, ਉਹ ਜਦੋਂ ਇਹ ਇਹ ਆਇਆ ਤੇ ਪ੍ਰਾਈਜ਼ ਫੜਦਿਆਂ ਨੇ ਵੀ ਉਹ ਉਹ ਆਖੀ ਜਾਂਦੇ, ਕਹਿੰਦੇ ਬਾਈ ਇਹ ਤਾਂ ਤੇਰਾ ਹੀ ਬਣਦਾ, ਸਾਡਾ ਨਹੀਂ ਬਣਦਾ ਯਾਰ, ਤੂੰ ਧੱਕੇ ਨਾਲ ਕਹਿੰਦਾ ਇੰਟਰ ਕਰਾਤਾ, ਅਸੀਂ ਤਾਂ ਦਿਖਾਉਣ ਆਏ ਸੀ ਹਨਾ।
ਨਹੀਂ ਵਾਕਿਆ ਵਾਕਿਆ ਗਿਆ ਵਿਖਾਉਣ ਸੀ ਉਹ।
ਹਾਂ
ਬਾਕੀ ਇਹਦਾ ਚੌਦਾ ਸਵਾਬ ਵੀ ਬਣਿਆ, ਇੱਕ ਅੱਧੇ ਦੋ ਦਿਨਾਂ 'ਚ ਹੀ ਆਪਣੇ ਕੋਲ ਆ ਗਿਆ ਸੀ ਇਹ।
ਹਾਂ, ਤੇਰੇ ਕੋਲੇ ਆ ਗਿਆ, ਤੇਰੇ ਕੋਲੇ ਆ ਗਿਆ।
ਹਾਂ
ਤੇ ਹੁਣ ਇਹਦੀ ਸਟੱਡ ਸਰਵਿਸ ਲਗਾਤਾਰ ਦੇ ਰਿਹਾ।
ਹਾਂ ਇਹਦੀ ਦੇ ਰਹੇ ਆ, ਇਹਦੀ ਦੇ ਰਹੇ ਆ।
ਹੂੰ। ਮੈਂ ਨਾ ਇੱਕ ਗੱਲ ਤੁਹਾਨੂੰ ਕੰਮ ਦੀ ਦੱਸਦਾ ਸੱਜਣੋ ਕਿ ਪ੍ਰੀਤ ਦਾ ਕੈਮਰਾ ਹਰੇਕ ਘੋੜੇ ਦੇ ਹੁਣ ਨਸੀਬ ਨਹੀਂਗਾ ਕਿ ਹਰੇਕ ਘੋੜੇ ਨੂੰ ਫਲਮਾਊਗਾ, ਤੇ ਜੇ ਇਹਦੇ ਅੰਮ੍ਰਿਤ ਦੇ ਘੋੜਿਆਂ ਨੂੰ ਫਲਮਾ ਰਿਹਾ ਤਾਂ ਬਸ ਫਿਰ ਗੱਲ ਕੋਈ ਵੱਡੀ ਹੋਈ ਹੋਊਗੀ ਸਾਡੀ ਆਪਸ ਵਿੱਚ।
ਨਹੀਂ ਬਾਈ ਨੇ ਮੈਨੂੰ ਉਦੋਂ ਵੀ, ਚਲੋ ਬੰਦੇ ਤੇ ਮੁਸੀਬਤਾਂ ਆਉਂਦੀਆਂ ਰਹਿੰਦੀਆਂ, ਬੰਦਾ ਮੁਸੀਬਤਾਂ ਦਾ ਘਰ ਆ ਇੱਕ ਹਨਾ।
ਹੂੰ ਹੂੰ
ਚਲੋ ਬਾਈ ਡਟਿਆ ਰਿਹਾ ਤੇ ਬਾਈ ਦੀ ਰੱਜ ਕੇ ਸਪੋਰਟ, ਆਪਾਂ ਉਦੋਂ ਵੀ ਕਿਹਾ ਸੀ ਬਾਈ ਤੇਰੇ ਨਾਲ ਖੜੇ ਆ, ਜਿੱਥੇ ਜਾਣਾ ਪਊਗਾ ਕੋਈ ਚੱਕਰ ਨਹੀਂ।
ਨਹੀਂ ਘਰੇ ਵੀ ਗਏ ਵੀਰੇ ਤੁਸੀਂ ਯਾਰ, ਬਹੁਤ ਚੰਗਾ ਲੱਗਿਆ।
ਤੇ ਆਪਾਂ ਪਹਿਲੇ ਦਿਨ ਉਹਦੇ ਨਾਲ ਜੁੜੇ ਸੀ, ਬਾਈ ਨਾਲ ਪ੍ਰੇਮ ਸੀ। ਘੋੜੇ ਨਾ ਇੱਕ ਵੱਖਰੀ ਚੀਜ਼ ਆ, ਸਾਡਾ ਉਦਾਂ ਵੀ ਪ੍ਰੇਮ ਹੈਗਾ ਸੀ ਬਾਈ ਹਨਾ ਬਾਈ, ਪ੍ਰੇਮ ਕਰਕੇ ਹੀ ਸਾਰਾ ਕੁਝ ਹੁੰਦਾ।
ਹੂੰ ਹੂੰ
ਤੇ ਬਾਈ ਨੇ ਮੈਨੂੰ ਕਿਹਾ ਸੀ ਜਿੱਦਣ ਵੀਡੀਓ ਕੀਤੀਆਂ ਤੇ ਤੈਨੂੰ ਮੈਂ ਖੁਦ ਫੋਨ ਕਰਕੇ ਆਪ ਕਹੂੰਗਾ ਬਾਈ ਮੈਂ ਵੀਡੀਓ ਕਰਨੀ ਆ।
ਹੂੰ ਬਈ ਮੈਂ ਕਿਹਾ ਮੈਂ ਮੈਂ ਤੈਨੂੰ ਮੈਂ ਤੈਨੂੰ ਕਿਹਾ ਸੀਗਾ ਕਿ ਮੈਂ ਤੈਨੂੰ ਕਹੂੰਗਾ ਕਿ ਘੋੜਾ ਨਵਾ ਕੇ ਰੱਖੀ।
ਹਾਂ ਤੁਸੀਂ ਕਿਹਾ ਵੀ।
ਹਾਂ ਵੀ ਮੈਂ ਤੈਨੂੰ ਵੀ ਤੂੰ ਮੈਨੂੰ ਫੋਨ ਕਰੇ, ਮੈਂ ਤੇਰਾ ਫੋਨ ਨਾ ਚੱਕਾਂ, ਉਹ ਸਵਾਦ ਨਹੀਂ ਆਉਣਾ ਹਨਾ।
ਹੂੰ ਨਹੀਂ ਸਹੀ ਗੱਲ ਹੈ ਬਾਈ। ਹੂੰ
ਮੈਂ ਕਿਹਾ ਸੀ ਮੈਨੂੰ ਦਿਮਾਗੀ ਤੌਰ ਤੇ ਸਹੀ ਹੋ ਲੈਣ ਦੇ, ਜਦੋਂ ਮੈਂ ਐ ਸੈੱਟ ਹੋ ਗਿਆ ਪੂਰਾ, ਮੈਨੂੰ ਲੱਗਦਾ ਹੋਇਆ ਕਿ ਹਾਂ ਯਾਰ ਮੇਰੀ ਰੂਹ ਲੱਗਦੀ ਆ ਹਨਾ।
ਹੂੰ ਸਹੀ ਗੱਲ ਹੈ,
ਕਿਉਂਕਿ ਯਾਰ ਘੋੜੇ ਪਤਾ ਕੀ ਗੱਲ ਆ, ਘੋੜੇ ਮੇਰੀ ਆਦਤ ਆ, ਘੋੜੇ ਮੇਰੀ ਇਬਾਦਤ ਆ ਹਨਾ।
ਸਹੀ ਗੱਲ ਹੈ ਵੀਰੇ।
ਉਹ ਗੱਲ ਵੱਖਰੀ ਆ, ਉਹ ਠੀਕ ਆ, ਮਾਰਕੀਟ ਨਾਲ ਨਹੀਂ ਬਣਦੀ, ਪ੍ਰੋਡਕਟ ਨਾਲ ਤਾਂ ਬਣਦੀ ਆ ਨਾ।
ਹਾਂ ਨਾਲੇ ਬਾਈ ਨੇ ਕਿਹਾ ਸੀ, ਕਹਿੰਦਾ ਮੈਂ ਚੜ੍ਹ ਕੇ ਘੋੜੇ ਤੇ ਗੇੜਾ ਦਊਂ ਤੇਰੇ ਤੇ ਜਦੋਂ ਆਇਆ।
ਹਾਂ ਮੈਂ ਤੈਨੂੰ ਕਿਹਾ ਸੀ ਨਾ ਵੀ ਆਪਾਂ ਘੋੜੇ ਤੇ ਬੈਠਣਾ ਤੇਰੇ ਤੇ, ਮੈਨੂੰ ਚੰਗਾ ਵਾਲਾ ਲੱਗਦਾ। ਮੈਂ ਨਾ ਜਦੋਂ ਵੀ ਇਹਨੂੰ ਘੋੜੇ ਨੂੰ ਵੇਖਿਆ ਤਾਂ ਮੈਂ ਹਮੇਸ਼ਾ ਐ ਮਤਲਬ ਸੋਚਿਆ ਵੀ ਜੇ ਇਹਦੇ ਉੱਤੇ ਕੋਈ ਬੰਦਾ ਬੈਠਾ ਜਾਂਦਾ ਹੋਵੇ ਤਾਂ ਕਿਵੇਂ ਲੱਗੇ ਹਨਾ।
ਹੂੰ ਹਾਂ ਤੇ ਉਹਨੇ ਵੀ ਆਪਣਾ ਪੂਰਾ ਵਿਖਾ ਲਿਆ, ਮੈਂ ਇਦਾਂ ਲੱਗੂਗਾ ਹੁਣ ਤੁਹਾਨੂੰ ਵੇਖ ਕੇ।
ਹਾਂ ਮੈਂ ਮੈਂ ਨਾ ਹਮੇਸ਼ਾ ਜਦੋਂ ਇਹਨੂੰ ਜਿੰਨੇ ਵਾਰੀ ਵੀ ਇਹਨੂੰ ਘੋੜੇ ਨੂੰ ਵੇਖਿਆ, ਜਾਂ ਤਾਂ ਬੇਅੰਤ ਨੇ ਵੀਡੀਓ ਬਣਾਈ, ਤੇਰੀ ਵੀਡੀਓ ਬਣਾ ਕੇ ਗਿਆ ਬੇਅੰਤ, ਜਾਂ ਬੇਅੰਤ ਨੇ ਉੱਥੇ ਬਣਾਈ, ਜਾਂ ਮੈਂ ਇਹਨੂੰ ਮਤਲਬ ਜਿੰਨੇ ਵਾਰ ਵੀ ਮੈਂ ਇਹਨੂੰ ਘੋੜੇ ਨੂੰ ਦੇਖਿਆ, ਮੈਂ ਹਮੇਸ਼ਾ ਆਖਿਆ ਕਿ ਯਾਰ ਜੇ ਮੈਂ ਘੋੜੇ ਦੇ ਉੱਤੇ ਬੈਠਣਾ ਹੋਵੇ ਯਾਰ ਕਿਵੇਂ ਲੱਗੂਗਾ ਤੁਰਿਆ ਜਾਂਦਾ।
ਹਾਂਜੀ। ਹੂੰ ਹੂੰ ਸਹੀ ਗੱਲ ਹੈ।
ਤੇ ਮੈਂ ਮੈਂ ਪ੍ਰੀਤ ਨੂੰ ਪਹਿਲਾਂ ਵੀ ਕਿਹਾ, ਮੈਂ ਕਿਹਾ ਯਾਰ ਉਹ ਬੇਸ਼ੱਕ ਘੋੜੇ ਤੇ ਬਹਿੰਦੇ ਨਾ ਹੋਣ, ਉੱਤੇ ਕਦੇ ਬੰਦਾ ਨਾ ਬੈਠਾ ਹੋਵੇ, ਵੀ ਯਾਰ ਉਹ ਤੇ ਇੱਕ ਵਾਰੀ ਬੈਠਾਂਗੇ ਭਾਵੇਂ ਸੱਟ ਹੀ ਦੇਵੇ, ਕੋਈ ਗੱਲ ਨਹੀਂ।
ਹੂੰ ਨਹੀਂ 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 ਕੋਈ ਗੱਲ ਨਹੀਂ ਵੀਰੇ, ਤੁਹਾਡੇ ਘੋੜੇ ਆ ਵੀਰੇ।
ਪਰ ਉਹ ਹਾਂ
ਬਾਕੀ ਇਹਦੇ ਪਿੱਛੇ ਮੇਰਾ ਭਰਾ ਹੀ ਆ ਜੂਪਾ, ਇਹਦਾ ਇਹਦਾ ਵੀ ਆ ਜਾ ਆ ਜਾ, ਇਹ ਮੇਰਾ ਭਰਾ ਹੀ ਆ, ਮਤਲਬ ਲਾ ਲਓ ਤੁਸੀਂ, ਤੇ ਇਹਦਾ ਬਹੁਤ ਵੱਡਾ ਯੋਗਦਾਨ ਆ ਘੋੜਿਆਂ 'ਚ।
ਹੂੰ ਆਜੋ ਆਜੋ ਚਾਚਾ ਆਜੋ ਯਾਰ, ਅੰਦਰ ਆਜੋਗਾ, ਅੰਦਰ ਆਜੋਗਾ। ਹਾਂ ਹਾਂ ਆਜੋ ਆਜੋ ਯਾਰ ਆਜੋ, ਚਾਰ ਪੰਜ ਤਾਂ ਜਾਣਾ। ਹੂੰ ਯਾਰ ਉਦੋਂ ਉਦੋਂ ਨੁਕਸਾਨ ਵੀ ਬਹੁਤ ਹੋਇਆ ਯਾਰ ਤੇਰਾ।
ਇਹ ਰੋਇਆ ਵੀ ਬਹੁਤ ਸੀ ਉਦੋਂ ਜਦੋਂ ਰਤਨਪੁਰ ਆਇਆ ਸੀ ਇਹ।
ਦੇਖੋ ਰਤਨ ਮਰ ਗਿਆ, ਇੱਕ ਆਪਣੀ ਇੱਥੇ ਘੋੜੀ ਖੜੀ ਸੀ ਉਹਦੀ ਮੌਤ ਹੋ ਗਈ ਹਨਾ, ਮਾਵਾਂ ਧੀਆਂ ਉਹ ਦੋਨੇ ਚਲੀਆਂ ਗਈਆਂ।
ਹੂੰ ਮਾਵਾਂ ਧੀਆਂ ਸੀ, ਬਹੁਤ ਵੱਡੀਆਂ ਘੋੜੀਆਂ ਸੀ। ਹੂੰ
ਤੇ ਮੈਂ ਤਾਂ ਕਹਿੰਦਾ ਹਜੇ ਤੱਕ ਵੇਚਿਆ ਤਾਂ ਇੱਕ ਅੱਧਾ ਹੋਊਗਾ, ਦੱਬੇ ਵਾਲੇ ਹੋਣਗੇ ਹਨਾ।
ਆ ਇੱਕ ਅੱਧੇ ਦੱਬੇ ਵਾਲੇ ਆ, ਮਤਲਬ ਨਹੀਂ ਲਾ ਲਓ ਤੁਸੀਂ ਜਿੰਨੇ ਕਦਮ ਤੁਰੇ ਘਰਾਂ ਤੋਂ ਟੋਏ ਹੀ ਪੱਟੇ ਸੀ ਬਾਈ। ਇੱਥੇ ਆਪਾਂ ਇੱਥੇ ਖੜੇ, ਇੱਥੇ ਉਹਦਾ ਟੋਆ ਪੱਟੇ, ਉੱਤੇ ਖੜੇ ਆਪਾਂ ਉਹਦੇ, ਮਤਲਬ ਰਤਨ ਦੇ।
ਹੂੰ ਹੂੰ ਹੂੰ
ਚਲੋ ਮਾੜਾ ਟਾਈਮ ਆਉਂਦਾ ਵੀਰ, ਪਰ ਸਭ ਤੋਂ ਵੱਡੀ ਗੱਲ ਹੁੰਦੀ ਆ ਜਿਹੜਾ ਬੰਦਾ ਮਾੜੇ ਟਾਈਮ ਦੇ ਨਾਲ ਤੁਹਾਡੇ ਖੜਦਾ, ਉਹ ਚੰਗੇ ਟਾਈਮ ਦੇ ਹੋਵੇ ਨਾ ਹੋਵੇ ਉਹ ਮੈਟਰ ਨਹੀਂ ਕਰਦਾ।
ਹੂੰ
ਉਹ ਬੰਦਾ ਮੇਰੇ ਨਾਲ ਮਾੜੇ ਟਾਈਮ ਤੇ ਵੀ ਖੜਾ,
ਹਾਂ ਹਾਂ ਜਦੋਂ ਘਰ ਖਾਲੀ ਹੋ ਗਿਆ।
ਘਰ ਖਾਲੀ ਹੋ ਗਿਆ। ਜ਼ਰੂਰੀ ਨਹੀਂ ਹੁੰਦਾ ਹੁਣ ਮੈਂ ਜਾਂ ਆਪਣੇ ਤੋਂ ਘੋੜੇ ਆ ਗਏ ਚੰਗੇ ਆ ਗਏ, ਮੈਂ ਉਹਨਾਂ ਗਿਲਾ ਕਰਾਂ ਯਾਰ ਤੂੰ ਜੁਪੇ ਇਦਾਂ ਤੇ ਇਦਾਂ ਨਹੀਂ ਬਾਈ, ਉਹ ਮੇਰੇ ਨਾਲ ਮਾੜੇ ਟਾਈਮ ਤੇ ਉਹਦੇ ਟੋਆ ਪੱਟਣ ਤੱਕ ਮੇਰੇ ਨਾਲ ਖੜਾ ਸੀ ਤੇ ਇਹ ਗੱਲ ਮੈਂ ਤੇ ਭੁੱਲ ਨਹੀਂ ਸਕਦਾ।
ਨਹੀਂ ਭੁੱਲ ਸਕਦਾ।
ਚਲੋ ਲੱਖ ਦੁਨੀਆ ਕਹੀ ਜਾਵੇ ਇਦਾਂ ਇਦਾਂ, ਪਰ ਮੈਂ ਨਹੀਂ ਨਾ ਭੁੱਲ ਸਕਦਾ, ਮੇਰਾ ਤੇ ਭਰਾ ਹੀ ਆ ਯਾਰ। ਜਿੰਨੇ ਅਸੀਂ ਉਹਨੂੰ ਅੱਜ ਲਾ ਲਾ ਮੈਂ ਜੁੱਪਿਆ ਹੈ ਨਹੀਂ ਹੂੰ, ਜੁੱਪਿਆ ਚੱਲ ਜਾ, ਹੁਣ ਵੀ ਜਾਂ ਮੈਂ ਇਮੋਸ਼ਨ ਜਿਹਾ ਹੋਣ ਦਿਆਂ ਘੋੜੇ ਰਤਨ ਕਰਕੇ, ਮਤਲਬ ਯਾਰ ਕੋਈ ਯਾਦਾਂ ਹੁੰਦੀਆਂ ਜਿਹੜੀਆਂ ਜੁੜੀਆਂ ਰਹਿੰਦੀਆਂ ਕਿਸੇ ਚੀਜ਼ ਦੇ ਨਾਲ, ਉਹਦੀਆਂ ਤੇ ਮੇਰੀਆਂ ਯਾਦਾਂ ਉਹ ਘੋੜੇ ਨਾਲ ਬਹੁਤ ਜੁੜੀਆਂ। ਉਹ ਹੁਣ ਮੇਰੇ ਤੋਂ ਤੇ ਫੋਟੋ ਨਹੀਂ ਲੱਗੀ ਘਰੇ ਬਾਈ, ਉਹ ਬੰਦੇ ਦੇ ਘਰੇ ਜਾ ਕੇ ਕੰਧਾਂ ਨਾਲ ਫੋਟੋਆਂ ਮੜੀਆਂ ਰਤਨ ਦੀਆਂ।
ਹੂੰ ਓਏ ਹੋਏ ਹੋਏ ਓਏ।
ਇਹ ਵੀਰੇ ਕਿਸੇ ਨੂੰ ਬਾਹਲੀ ਚੰਗੀ ਚੀਜ਼ ਲੱਗਦੀ ਹੁੰਦੀ ਆ, ਕਿਸੇ ਦਾ ਅੰਦਰ ਘਰ ਕਰ ਜਾਂਦੀ ਹੁੰਦੀ ਆ, ਜਿਵੇਂ ਉਹਦੇ ਘਰ ਕੀਤਾ ਸੀ ਰਤਨ ਨੇ।
ਹੂੰ ਨਹੀਂ ਨਹੀਂ, ਉਹ ਕੀਤੇ।
ਉਹ ਵੇਖ ਵੀ ਬਾਈ ਫਿਰ ਆਂਦੇ ਹੁੰਦੇ ਜਿਆਦੇ ਪਿਆਰ ਕਰਨ ਵਾਲਿਆਂ ਦੇ ਮੁਹੱਬਤ ਘੱਟ ਹੁੰਦੀ ਆ। ਉਹ ਸਾਰੀਆਂ ਘੋੜੀਆਂ ਬਾਈ ਨੁਕਰੀਆਂ ਸੂਈਆਂ, ਉਹਦੇ ਘਰੇ ਚੰਬਾ ਵਛੇਰਾ ਦਿੱਤਾ, ਉਹਨੇ ਵੇਚਿਆ ਨਹੀਂ।
ਓਏ ਹੋਏ ਹੋਏ ਹੋਏ।
ਚੰਬੀ ਉਹਦੇ ਘਰੇ ਇਕੱਲੇ ਦੇ, ਮੇਰੇ ਵੀ ਸ਼ਾਇਦ ਆਏ ਹੁੰਦੇ ਚੰਬੇ ਵਛੇਰੇ, ਮੈਂ ਕਹਿੰਦਾ ਯਾਰ ਨਹੀਂ, ਉਹ ਬੰਦੇ ਦੇ ਘਰੇ ਚੰਬਾ ਵਛੇਰਾ ਆਇਆ,
ਹਾਂ ਹਾਂ, ਦੇ ਦੇ। ਉਹ ਕਹਿੰਦਾ ਵੀ ਉਹਦਾ।
ਉਹ ਉਹਦਾ ਵੇਚਣਾ ਨਹੀਂ, ਮੈਂ ਇਹਨੂੰ ਖੜੂਗਾ, ਆ ਜਾ ਇੱਥੇ ਆ ਜਾ, ਆ ਜਾ।
ਉਰੇ ਆ। ਹਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਹਾਂ ਹਾਂ, ਇਹਦੇ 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 ਚ ਇਹਨੇ ਨਹੀਂ ਦਿੱਤਾ, ਕਹਿੰਦਾ ਮੇਰੇ ਘੋੜੇ ਦਾ।
ਇਹ ਆ ਇਹ ਆ ਬੰਦਾ, ਇਹਦੇ ਘਰੇ ਚੰਬਾ ਵਛੇਰਾ ਆ ਗਿਆ, ਨਹੀਂ ਦਿੱਤਾ। ਅੱਜ ਵੀ ਹੈਗਾ ਉਹ ਰਤਨ ਦਾ।
ਹਾਂ
ਬਾਈ ਵੇਖ ਯਾਰ, ਘੋੜਾ ਪਾ ਪੈਸਿਆਂ ਨਾਲ ਆਉਣਾ ਬਾ ਵੱਖਰੀ ਗੱਲ ਹੋ ਜਾਂਦੀ ਆ। ਉਹਦੇ ਨਾਲ ਛੇ ਸੱਤਾਂ ਮਹੀਨੇ 'ਚ ਮੁਹੱਬਤ ਹੀ ਇੰਨੀ ਪਾਲੀ, ਆਪਾਂ ਕੰਧਾਂ ਨਾਲ ਪੋਸਟਾਂ ਲਾਤੀਆਂ ਹੁੰਦੀਆਂ, ਮੇਰੇ ਤੋਂ ਵੀ ਨਹੀਂ ਲੱਗੀਆਂ।
ਹੂੰ ਹੂੰ ਹੂੰ
ਫੋਟੋਆਂ ਲੱਗੀਆਂ ਘਰੇ ਦੇ ਇਹਨੇ ਫੜ ਕੇ ਫੋਟੋਆਂ ਲਾ ਲਈਆਂ ਉਹਦੀਆਂ।
ਘਰੇ ਫੋਟੋਆਂ ਲੱਗੀਆਂ ਬਾਈ, ਨਿੱਕੀ ਜਿਹੀ ਗੱਲ ਥੋੜਾ ਹੁੰਦੀ ਕਿਤੇ, ਇਹ ਪਿਆਰ ਹੀ ਆ ਨਾ।
ਪਿਆਰ ਕਰਦਾ ਹੈ।
ਹਾਂ ਪਿਆਰ ਕਰਦਾ।
ਹੂੰ
ਇਹ ਬਾਈ ਰੋਇਆ ਸੀ, ਸੱਚੇ ਦਿਲੋਂ ਰੋਇਆ ਸੀ ਇਹ। ਬੜਾ ਇੱਕ ਮੁੰਡਾ ਹੋਰ ਸੀ, ਉਹ ਜਿਵੇਂ ਉਹ ਮੇਰਾ ਵੀਰ ਭਰਾ ਛੋਟਾ ਵਾ, ਉਹ ਹੁਣ ਆਉਣ ਲੱਗਾ ਆਪਣੇ ਤੋਂ, ਉਹਨੂੰ ਵੀ ਘੋੜੀਆਂ ਰੱਖੀਆਂ। ਯਾਰ ਜਾਨਵਰ ਆਪੇ ਖਿੱਚਦਾ।
ਹੂੰ ਨਹੀਂ ਵਾਕਈ।
ਹਾਂ
ਅਹ ਮੈਂ ਯਾਰ ਚਾਰ ਹੋ ਗਏ ਤੇਰੇ ਕੋਲੇ, ਇੰਨੇ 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 ਕੀ ਕਰਨੇ ਰੱਖ ਕੇ? ਘੋੜੇ ਘੋੜੇ ਬਣ ਜਾਣੇ ਆ ਤਾਂ ਚਾਰ ਘੋੜੇ ਬਣ ਜਾਣੇ ਅਗਲੇ ਸਾਲ।
ਬਈ ਰਤਨ ਦੇ ਤੇ ਆਪਾਂ ਦੇਣੇ ਹੀ ਨਹੀਂ, ਦੇਣੇ ਨਹੀਂ।
ਉਹ ਦੇਣੇ ਨਹੀਂ।
ਰਤਨ ਰਤਨ ਇੱਕ ਗਿਆ ਸੀ ਤੇ ਜਿੱਦਣ ਮੈਨੂੰ ਲੱਗਾ ਸੀ ਯਾਰ ਘੋੜਿਆਂ 'ਚ ਇੰਨਾ ਨੁਕਸਾਨ ਕਰਾ ਲਿਆ ਤੇ ਜੋ ਵੀ ਕੁਛ ਕਮਾਇਆ ਸੀ ਆਪਾਂ ਸਾਰਾ ਕੁਝ ਰੋਟ ਲਿਆ।
ਹੂੰ ਹੂੰ
ਪਰ ਇੱਕ ਬੰਨੇ ਹੈਗਾ ਸੀ ਯਾਰ ਸਾਡੇ ਤੋਂ ਘੋੜੇ ਹੋਣਗੇ, ਪਰ ਅੱਜ ਘੋੜੇ ਖੜੇ ਆ ਬਈ, ਜੇ ਹੌਸਲਾ ਰੱਖਿਆ ਤੇ ਘੋੜੇ ਖੜੇ ਆ ਬਈ।
ਹੂੰ ਚਾਰ ਹੋ ਗਏ, ਚਾਰ ਖੜੇ ਆ।
ਪੰਜ ਕਰਨੇ ਆ, ਇੱਕ ਮਾਲਵਾੜੀ ਤਿਆਰ ਕਰਨਾ ਬਾਹਲਾ ਚੰਗਾ।
ਅੱਛਾ, ਵਾਹ ਠੀਕ, ਵਾਹ ਠੀਕ।
ਹਾਂ ਬਾਕੀ ਇਹ ਵੀ ਨਹੀਂ ਗੱਲ ਕੋਈ ਫੀਸ, ਜੇ ਕੋਈ ਬੰਦਾ ਨਹੀਂ ਕੋਈ ਮਿਲਾ ਸਕਦਾ ਘੋੜੀ, ਸਾਰੇ ਬੰਨਿਓਂ ਟੈਟ ਆ ਤੇ ਸੂਰਮਾ ਵੀ ਫ੍ਰੀ ਛੱਡਾਂਗੇ ਬਾਈ।
ਹੂੰ ਹਾਂ
ਇਹ ਵੀ ਨਹੀਂ ਗੱਲ ਹੈਗੀ ਕੋਈ ਆਪਾਂ ਫੀਸ, ਹਾਂ ਜਿਹੜਾ ਬੰਦਾ ਦੇ ਸਕਦਾ ਉਹਦੀ ਇੱਕੀ ਹਜ਼ਾਰ ਫੀਸ ਆ। ਜਿਹੜਾ ਬੰਦਾ ਮੈਨੂੰ ਸਾਰੇ ਬੰਨੇ ਕਹਿੰਦੀ ਬਾਈ ਮੈਂ ਫੀਸ ਨਹੀਂ ਦੇ ਸਕਦਾ, ਕਹਿ ਦਵੇ।
ਹਾਂ, ਕਹਿ ਦੇਵੇ ਯਾਰ, ਆਪਾਂ ਕਿਹੜਾ ਅਗਲੇ ਦਾ ਦੇਖਣਾ।
ਮੈਂ ਸੂਰਮਾ ਹੁਣ ਬਾਈ ਰਤਨ ਪੂਰਾ ਹੋ ਗਿਆ, ਜਿੰਨੀਆਂ ਘੋੜੀਆਂ ਮਰਾਈਆਂ ਸੀ ਕੁਝ ਖਾਲੀ ਰਹਿ ਗਈਆਂ।
ਹੂੰ ਹੂੰ ਹੂੰ
ਫਿਰ ਜਿੱਦਣ ਸੂਰਮਾ ਆ ਗਿਆ ਲੋਕਾਂ ਨੂੰ ਫੋਨ ਕੀਤੇ ਬਾਈ ਤੁਹਾਡੀ ਫੀਸ ਮੇਰੇ ਤੋਂ ਆਈ ਆ, ਘੋੜੀਆਂ ਮਿਲਾ ਲਓ, ਮਿਲ ਕੇ ਵੀ ਗਈਆਂ, ਨਹੀਂ ਪੈਸੇ ਲੈ, ਡਾਕਟਰ ਤੱਕ ਨਹੀਂ ਲਏ ਬਾਈ ਉਹਨਾਂ ਤੋਂ।
ਹੂੰ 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 ਬਹੁਤ ਵੱਡੀ ਗੱਲ ਆ।
ਬਾਈ ਕੋਈ ਫੀਸ ਆਈ ਹੈ ਤੁਹਾਡਾ ਘੋੜਾ ਮਰ ਗਿਆ ਸਾਡਾ, ਅੱਜ ਮਿਲਾ ਲਓ।
ਮੈਨੂੰ ਇਹ ਨਹੀਂ ਕੋਈ ਕਹਿ ਸਕਦਾ ਬਈ ਘੋੜਿਆ ਤੂੰ ਖੱਟਿਆ ਤੇ ਕੁੱਖ ਨਹੀਂ, ਸਿਰਫ ਹਾਂ ਜੋੜੇ ਹੈਗੇ ਯਾਰ, ਤੁਸੀਂ ਘੋੜੀਆਂ ਮੇਰੇ ਤੋਂ ਮਿਲਾ ਲਓ, ਕੋਈ ਚੱਕਰ ਨਹੀਂ।
ਹੂੰ
ਤੁਹਾਡੀ ਫੀਸ ਮੈਨੂੰ ਉਦੋਂ ਆਈ ਸੀ, ਕਿਉਂ ਉਹ ਵੀ ਫੀਸ ਸੀ ਬਈ, ਜੇ ਅੱਜ ਘੋੜਾ ਮਰ ਗਿਆ ਤਾਂ ਦੂਜੀ ਵਾਰ ਛੱਡਣਾ ਪੈਣਾ ਸੀ, ਉਹ ਤੇ ਆਪਣਾ ਚਲ ਗਿਆ ਰਤਨ।
ਹੂੰ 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 ਯਾਰ ਠੀਕ ਆ, ਤੂੰ ਮਰੇ ਤੋਂ ਵੀ ਐਵੇਂ ਕਰ ਰਿਹਾ।
ਹੂੰ
ਮੈਂ ਇਹੋ ਜਿਹੇ ਬੰਦਿਆਂ ਨੂੰ ਮਾਰਕੀਟ 'ਚ ਜਾਣਦਾ ਜਿਹੜੇ ਵਿਕੇ ਘੋੜੇ ਤੋਂ ਅਗਲੇ ਨੂੰ ਝੱਗਾ ਚੱਕ ਦਿੰਦੇ, ਘੋੜਾ ਪਤਾ ਵਿਕ ਗਿਆ।
ਹਾਂ
ਲੱਖ ਲੱਖ ਰੁਪਈਆ ਫੀਸ ਲੈ ਕੇ, ਪਝੱਤਰ ਪਝੱਤਰ ਹਜ਼ਾਰ ਰੁਪਈਆ ਫੀਸ ਲੈ ਕੇ ਤੇ ਘੋੜਾ ਵੇਚ ਕੇ ਤੇ ਮੁੜ ਕੇ ਅਗਲੇ ਨੂੰ ਕਹਿ ਦੇਣਾ ਘੋੜਾ ਤਾਂ ਵਿਕ ਗਿਆ ਬਾਈ, ਜੇ ਗਾਂ ਵਾਲਾ ਦੁਬਾਰਾ ਛੱਡਦਾ ਤਾਂ ਛਡਾ ਲਾ।
ਹੂੰ ਘੋੜਾ ਤੇ ਨਹੀਂ, ਉਹ ਵੀਰੇ ਚੰਗੀ ਗੱਲ ਨਹੀਂ ਨਾ ਲੱਗਦੀ ਫਿਰ, ਕਿਉਂ ਘੋੜਿਆਂ 'ਚ ਆਪਾਂ ਬਾਹਲਾ ਕੋਈ ਤੇ ਕਮਾ ਨਹੀਂ ਸਕਦੇ, ਇਹ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹਨਾ।
ਜੇ ਅਗਲੇ ਨੇ
ਜੇ ਆਪਾਂ ਫੀਸਾਂ ਤੋਂ ਚੱਲਣਾ ਤੇ ਫੀਸਾਂ ਤੋਂ ਨਹੀਂ ਚੱਲ ਸਕਦੇ ਇਹਨਾਂ ਜ਼ਿਆਦਾ।
ਹਾਂ ਤੇ ਹਾਂ ਮਤਲਬ ਐ ਐਵੇਂ ਦੇ ਮੇਰੇ ਕੋਲੇ ਮਤਲਬ ਸੈਂਕੜੇ ਬੰਦੇ ਹੋਣਗੇ ਜਿਨ੍ਹਾਂ ਨਾਲ ਐਵੇਂ ਹੋਈਆਂ।
ਹੂੰ
ਤੇ ਇੱਕ ਆਹ ਬੰਦਾ ਹੈ ਜਿਹਦੇ ਘੋੜਾ ਮਰ ਗਿਆ ਪ੍ਰੀਤ, ਤੇ ਕਹਿੰਦਾ ਬਾਈ ਤੁਹਾਡੇ ਘੋੜੇ ਦੀ ਫੀਸ ਆਈ ਵੀ ਆ ਤੇ ਆ ਜਾਓ ਘੋੜੀ ਮਿਲਾ ਲਓ।
ਆ ਫੋਨ ਕੀਤੇ ਬਈ ਤਿੰਨ ਚਾਰ ਘੋੜੀਆਂ ਤਿੰਨ ਮਿਲ ਕੇ ਗਈਆਂ ਜਿਹੜੀਆਂ ਉਦਾਂ ਹੀ ਮਤਲਬ ਆਪਣੇ ਰਤਨ ਤੋਂ ਗੱਭਣ ਸੀ।
ਬਹੁਤ ਵੱਡੀ ਗੱਲ ਆ। ਤੇ ਐਵੇਂ ਛੋਟੀ ਕੁਆਲਿਟੀ ਨਹੀਂ, ਜਿਹਦੇ ਘਰੇ ਪ੍ਰੀਤ ਦਾ ਕੈਮਰਾ ਜਾਊਗਾ ਕੋਈ ਗੱਲ ਹੀ ਹੋਊਗੀ ਬੰਦੇ 'ਚ। ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ ਕਿ ਕੋਈ ਗੱਲ ਹੀ ਹੋਊਗੀ ਜਿੱਥੇ ਆ ਕੇ ਆਪਣਾ ਕੈਮਰਾ ਘੋੜਾ ਫਲਮਾਊਗਾ, ਤੇ ਉਹ ਆਹ ਗੱਲ ਆ।
ਹੂੰ
ਹੋਰ ਵੀ ਹੁੰਦੀਆਂ ਬੰਦੇ ਦੇ ਵਿੱਚ ਗੱਲਾਂ ਬਾਤਾਂ, ਪਰ ਅੱਜ ਸਟੱਡ ਸਰਵਿਸ ਲਈ ਦੋ ਘੋੜੇ ਆਪਣੇ ਕੋਲੇ, ਵੇਚਣਾ ਕੋਈ ਨਹੀਂਗਾ, ਠੀਕ ਆ ਕਿ ਨਹੀਂ?
ਹਾਂਜੀ, ਵੇਚਣਾ ਕੋਈ ਨਹੀਂ
ਤੇ ਦੋ ਘੋੜੇ ਆ ਸੱਜਣੋ, ਦੋਨੇ ਘੋੜੇ ਤੁਸੀਂ ਵਰਤ ਸਕਦੇ ਆ। ਮੈਂ ਤਾਂ ਕਹਿ ਨਹੀਂ ਸਕਦਾ ਕਿਹੜਾ ਚੰਗਾ, ਦੋਨੇ ਇੱਕੋ ਜਿਹੇ ਲੱਗਦੇ ਆ।
ਇਹ ਤੇ ਮਤਲਬ।
ਆਪਾਂ ਤੁਹਾਨੂੰ ਹੀ ਪੁੱਛ ਲੈਂਦੇ ਆ ਕਿ ਤੁਹਾਨੂੰ ਕਿਹੜਾ ਘੈਂਟ ਲੱਗਿਆ, ਹਨਾ?
ਹਾਂਜੀ, ਕਿਉਂ ਜੋਗੀ ਜਿੱਦਣ ਲਿਆਂਦਾ ਸੀ ਮੇਰੇ ਪੂਰਾ ਇਹੋ ਲੱਦ ਕੇ ਲਿਆਇਆ ਸੀ ਉੱਥੋਂ, ਤੇ ਇਹਨੇ ਨਾ ਉਹ ਉੱਥੇ ਲੈ ਗਿਆ ਮਾਤਾ ਦੇ ਕੋਲ।
ਆਪਾਂ ਲੋਕਾਂ ਨੂੰ ਹੀ ਪੁੱਛ ਲੈਂਦੇ। ਹੂੰ ਹੂੰ ਹਾਂ
ਜਿਵੇਂ ਲਾ ਲਓ ਵੱਡਾ ਘੋੜਾ ਗਿਆ ਸੀ, ਕੋਈ ਪੰਦਰਾਂ ਕੁ ਦਿਨ ਹੋਏ ਸੀ, ਕੋਈ ਬਾਹਲਾ ਚਿਰ ਨਹੀਂ ਹੋਇਆ।
ਹਾਂ ਹੂੰ
ਤੇ ਇਹਨੂੰ ਸ਼ਾਇਦ ਮਾਤਾ ਕਹਿੰਦੀ ਸੀ, ਕਹਿੰਦੀ ਪੁੱਤ ਐਡਾ ਵੱਡਾ ਘੋੜਾ ਮੇਰੇ ਪੁੱਤ ਨੇ ਗਵਾ ਲਿਆ ਤੇ ਹੁਣ ਅੱਜ ਨਿੱਕੇ ਨਿੱਕੇ ਮੇਰੇ ਦਿਲ ਨੂੰ ਹੌਲ ਜਿਹਾ ਪੈਂਦਾ ਜਿਵੇਂ ਮਾਵਾਂ ਦੇ ਕਾ ਹੁੰਦਾ ਏ, ਤੇ ਕਦੋਂ ਤਿਆਰ ਹੋਣਾ।
ਨਿੱਕੇ ਨਿੱਕੇ ਜਿਹੇ ਲੈ ਹਾਂ ਹਾਂ
ਜਿੱਦਣ ਇਹਨੇ ਮੰਡੀ ਖੜਿਆ, ਇਹਨੇ ਆਵਾਜ਼ ਮਾਰੀ, ਭੂਆ ਆ ਜਾ।
ਹਾਂ ਹਾਂ ਓ ਹੋ ਹੋ ਹੂੰ ਹੂੰ
ਆਂਦੀ ਪੁੱਤ ਅੱਜ ਰਤਨ ਖੜਾ, ਨਾਲੇ ਉਤੋਂ ਮਿਰਚਾਂ ਵਾਰੀਆਂ। ਅੱਜ ਮੈਨੂੰ ਆਂਦੀ ਪੁੱਤ ਅੱਜ ਰਤਨ ਖੜਾ, ਕਿਉਂ ਰਤਨ ਧੌਣ ਵਰਗੀ ਇਹਦੀ ਸੀ ਹਨਾ।
ਹੂੰ ਹੂੰ ਹੂੰ
ਤੇ ਫਿਰ ਉਹ ਬਾਕੀ ਫੈਮਿਲੀ ਦਾ ਵੀ ਯੋਗਦਾਨ ਮੇਰੇ ਨਾਲ ਬਾਹਲਾ ਰਿਹਾ, ਕਿਉਂ ਜਿਵੇਂ ਮੇਰੀ ਵਾਈਫ ਬਾਹਰ ਆ ਜਿੱਦਾਂ ਵੀ ਹਨਾ, ਉਹ ਵੀ ਸਹਿਯੋਗ ਕਰਦੀ ਹੈ, ਨਿਊਜ਼ੀਲੈਂਡ ਹੀ ਆ, ਤੁਸੀਂ ਹੋ ਕੇ ਆਏ ਉੱਥੋਂ।
ਹੂੰ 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 ਹੂੰ।
ਤੇ ਬਾਕੀ ਫਾਦਰ ਸਾਹਿਬ ਆਏ।
ਤੇ ਤੂੰ ਬਾਹਰ ਗਿਆ ਨਹੀਂ ਫਿਰ ਕਿ ਜਾਇਆ ਗੇੜਾ ਗੂੜਾ ਕੱਢਿਆ?
ਨਹੀਂ ਅਸਲ ਮੈਂ ਬਾਈ ਮੈਂ ਘੋੜਿਆਂ ਕਰਕੇ ਨਹੀਂ ਜਾਂਦਿਆ, ਮਤਲਬ ਮੇਰਾ ਵੀਜ਼ਾ ਵੀ ਲੱਗਾ ਵਾ, ਮਤਲਬ ਸਾਰਾ ਮੈਂ ਘੋੜਿਆਂ ਕਰਕੇ ਨਹੀਂ ਜਾਂਦਿਆ।
ਹੂੰ ਹੂੰ
ਕਿਉਂ ਘੋੜੇ ਜਾਂ ਜੂਪਾ ਵਾ ਜਾਂ ਮੈਂ ਵਾ। ਹੁਣ ਜਾਊਂਗਾ ਥੋੜਾ ਕੁ ਚਿਰ, ਦੋ ਕੁ ਮਹੀਨੇ ਜਾ ਕੇ ਆਊਂਗਾ।
ਹੂੰ ਇਹਨਾਂ ਜੋਗੇ ਕਮਾਇਆ ਮੈਂ
ਇੰਨਾ ਜੋਗੇ ਜਿੰਨਾ ਖਾਣਾ ਇੰਨਾ ਖਾ ਹੀ ਜਾਣਾ। ਬਾਕੀ ਘੋੜਾ ਵਾ ਬਈ ਨੇ ਆਪਣਾ ਆਪੇ ਹੀ ਖਾਣ ਜੋਗਾ ਬਣਾ ਲੈਣਾ।
ਹੂੰ ਆਪੇ ਨਹੀਂ ਬਣਾ ਲੈਣਾ, ਇਹ 'ਚ ਕੋਈ ਸ਼ੱਕ ਨਹੀਂ। ਇਹ ਤਾਂ ਦੇਵਤੇ ਆ ਯਾਰ, ਇਹ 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 ਤਾਂ ਲੋਕ ਕਮਰਸ਼ੀਅਲ ਹੋ ਗਏ ਇਹਨਾਂ ਨੂੰ ਲੈ ਕੇ, ਤੇ ਪਰ ਨਹੀਂ, ਇਹ ਹੋਰ ਚੀਜ਼ ਆ, ਇਹਨਾਂ ਦਾ ਹਿਸਾਬ ਕਿਤਾਬ ਹੋਰ ਆ ਬੰਦੇ ਦੇ ਨਾਲ, ਤੇ ਉਹ ਜਿਹੜਾ ਇਹਨਾਂ ਨੂੰ ਪਿਆਰ ਨਾਲ ਰੱਖਦਾ ਉਹ ਉਹਨੂੰ ਹੀ ਪਤਾ ਹੁੰਦਾ ਕਿ ਇਹਨਾਂ ਦਾ ਕੀ ਹਿਸਾਬ ਕਿਤਾਬ।
ਹਾਂ, ਕਮਰਸ਼ੀਅਲ ਹੋ ਗਏ। ਹੂੰ, ਸਹੀ ਗੱਲ ਹੈ। ਬਾਕੀ
ਜਿਹੜਾ ਪ੍ਰੇਮ ਕਰੂਗਾ ਉਹੀ ਆ।
ਹਾਂ, ਜਿਹੜਾ ਸਾਡਾ ਹਿਸਾਬ ਕਿਤਾਬ ਆ ਆਪਦੇ ਘੋੜਿਆਂ ਨਾਲ ਉਹ ਸਾਨੂੰ ਪਤਾ ਕਿ ਸਾਡਾ ਕੀ ਆ, ਹਨਾ।
ਹਾਂ ਆ ਤੁਸੀਂ ਹੁਣ ਪੋਰਸ ਪਾ ਲਿਆ, ਕਿੰਨਾ ਪ੍ਰੇਮ ਹੈ ਉਹਦੇ ਨਾਲ।
ਹਾਂ, ਸਾਡਾ ਬੱਚਾ।
ਕਿਉਂ ਹੁਣ ਚਲੋ ਸੂਰਮਾ ਹੁਣ ਆਇਆ ਸਾਡੇ ਤੋਂ, ਚਲੋ ਪ੍ਰੇਮ ਆਉਂਦਾ ਪਤਾ ਲੱਗਦਾ, ਇਹ ਸਾਡੇ ਹੱਥਾਂ 'ਚ ਪਲਿਆ।
ਹੂੰ ਹਾਂ, ਇਹ ਤਾਂ ਫਿਰ ਪੂਰਾ ਬੁਰਕਿਆਂ ਦੇ ਤੇ ਪਾਲਿਆ।
ਬੁਰਕੀਆਂ ਦੇ ਦੇ ਮੱਖਣੀ ਪਾ ਪਾ ਕੇ ਇਹਨੂੰ ਚਰਨ ਕਦੀ ਦੇਤਾ ਕਦੀ ਨਾ ਦੇਤਾ, ਮਿਲਤਾ ਕਰਦਾ। ਹੁਣ ਚਲੋ ਖੁਸ਼ੀ ਵੀ ਹੁੰਦੀ ਆ।
ਹਾਂ
ਜਦੋਂ ਪਹਿਲੀ ਘੋੜੀ ਤੇ ਇਹਨੂੰ ਛੱਡਿਆ ਸੀ ਆਪਾਂ, ਤੇ ਮਨ 'ਚ ਇਹ ਖੁਸ਼ੀ ਜ਼ਰੂਰ ਹੋਈ ਸੀ ਯਾਰ ਬਈ ਰਤਨ ਗਿਆ ਸੀ ਤੇ ਅੱਜ ਆਪਣੇ ਘਰੋਂ ਪਹਿਲਾ ਘੋੜ ਵਛੇਰਾ ਤਿਆਰ ਕਰਕੇ ਯਾਰ ਘੋੜੀ ਤੇ ਚੱਲਿਆ, ਹਨਾ ਬਾਈ।
ਹਾਂ ਹਾਂ ਹੂੰ ਹੂੰ
ਆਪਾਂ ਕੋਈ ਕਿਸੇ ਉਹ ਬੰਦੇ ਤੋਂ ਫੀਸ ਜਿੱਦ ਕਰਕੇ ਫੀਸ ਵੀ ਨਹੀਂ ਲਈ। ਮੈਂ ਬਾਈ ਜੋ ਤੇਰਾ ਜੀ ਕਰਦਾ, ਪਹਿਲੀ ਘੋੜੀ 'ਚ ਗਿਆ ਏ, ਜੋ ਤੇਰਾ ਜੀ ਕਰਦਾ ਬਾਈ ਦੇ ਜੀ।
ਹੂੰ ਹੂੰ
ਫੇਰ ਚਲੋ ਘੋੜੀਆਂ ਤੇ ਗਿਆ ਗਾਂ ਛੱਡਿਆ ਤਿੰਨਾਂ ਚੌਂ ਘੋੜੀਆਂ ਤੈਨੂੰ ਛੱਡਤਾ ਆਪਾਂ।
ਹੂੰ
ਬਾਕੀ ਮੈਂ ਛੱਡਦਾ ਨਹੀਂ ਸੀ, ਜਿੱਦ ਕਰਕੇ ਛਡਾਇਆ ਮੇਰੇ ਤੋਂ।
ਹੂੰ ਚੰਗਾ ਘੋੜਾ।
ਤੇ ਹੁਣ ਬਾਬੇ ਦੀ ਕਿਰਪਾ ਨਾਲ।
ਨਹੀਂ ਨਹੀਂ, ਮੈਂ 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 ਗਾਰੰਟੀ ਦੇ ਸਕਦਾ ਇਹ ਦੋਨੇ ਘੋੜੇ ਨੈਚੁਰਲ ਖੁਰਾਕ ਨਾਲ ਪਲੇ ਵੇ ਘੋੜੇ ਆ, ਤੇ ਇਹ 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 ਬਾਈ ਬੱਚੇ ਬਹੁਤ ਚੰਗੇ ਦੇਣਗੇ।
ਹਾਂ, ਨੈਚੁਰਲ ਬਾਈ।
ਲੋਕਾਂ ਨੇ ਟੀਕੇ ਟੱਲੇ ਲਾ ਕੇ ਬਲੈਲਰ ਵੱਡੇ ਵੱਡੇ ਬਲੈਲਰ ਬਣਾ ਲਏ ਆ, ਤੇ ਉਹਨਾਂ ਨੇ ਚੂਹਿਆਂ ਚੂਹਿਆਂ ਵਰਗੇ ਬੱਚੇ ਦੇਣੇ ਉਹਨਾਂ ਨੇ, ਠੀਕ ਹੈ ਕਿ ਨਹੀਂ?
ਬਾਈ ਉਹਦਾ ਫਾਇਦਾ ਨਹੀਂ। ਹੂੰ, ਸਹੀ ਗੱਲ ਬਾਈ,
ਤੇ ਉਹ ਨਸਲਾਂ ਖਰਾਬ ਹੋਣੀਆਂ, ਲੋਕਾਂ ਨੇ ਲੋਕਾਂ ਨੇ ਪਛਤਾਉਣਾ, ਸਾਲ ਸਾਲ ਮਰਨਾ ਲੋਕਾਂ ਦਾ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ ਵੀਰੇ।
ਤੇ ਜਿਹੜੇ ਇਹੋ ਜਿਹੇ ਘੋੜੇ ਆ, ਇਹੋ ਜਿਹੇ ਘੋੜਿਆਂ ਤੋਂ ਹੀ ਅਖੀਰ ਨੂੰ ਲੋਕਾਂ ਨੂੰ ਜੇ ਚੰਗੇ, ਮੈਂ ਸਲੋਤਰ ਪੜ੍ਹਦਾ ਹੁੰਦਾ ਤੇ ਉਹ ਉਹ ਕਿਤਾਬ ਆ ਤੁਸੀਂ ਖਰੀਦਿਓ, ਉਹਦੇ ਵਿੱਚ ਸਪੈਸ਼ਲ ਮਤਲਬ ਜੇ ਉਹ ਚੰਗੇ ਬੱਚੇ ਪੈਦਾ ਕਰਨ ਦੀਆਂ ਨਿਸ਼ਾਨੀਆਂ ਘੋੜੇ 'ਚ ਆ ਨਾ, ਸੱਚੀ ਇਹਨਾਂ 'ਚ ਮਿਲਦੀਆਂ।
ਹੂੰ, ਨਹੀਂ ਜਿਹੜੀ ਉਹ ਕਿਤਾਬ ਤੁਹਾਡੀ ਆਈ ਉੱਤੇ ਬੈਨਰ ਲੱਗੀ ਉੱਤੇ, ਉਹ ਬਾਈ ਜਵਿੰਦਰ ਨੇ ਲਿਖੀ ਆ।
ਹਾਂ ਹਾਂ, ਜਿਹਤੇ ਫੋਟੋ ਲੱਗੀ ਆ, ਬਾਈ ਜਗਵਿੰਦਰ ਨੇ ਲਿਖੀ ਆ। ਹਾਂ, ਉਹ ਉਹ ਤੁਸੀਂ ਮੰਗਾਇਓ ਯਾਰ, ਪੜ੍ਹਿਓ, ਦੇਖਣ ਵਾਲੇ ਵੀ ਮੰਗਾਇਓ ਸੱਚੀ ਤੈਨੂੰ।
ਨਹੀਂ ਮੈਂ ਉਹ ਤੁਸੀਂ ਪਾਈ ਉੱਤੇ ਦੂਜੇ ਤੇ, ਮੈਂ ਇੰਸਟਾਗ੍ਰਾਮ ਤੇ ਮੈਂ ਤਿੰਨ ਚਾਰ ਪੰਨੇ ਉਹਦੇ ਵੇਖੇ ਸੀ ਤੇ।
ਹਾਂ ਹਾਂ, ਨਹੀਂ ਨਹੀਂ, ਤੂੰ ਸਾਰੀ ਪੜ੍ਹੀ ਯਾਰ, ਤੈਨੂੰ ਤੈਨੂੰ ਜਿਵੇਂ ਚੰਗੇ ਬੱਚੇ ਪੈਦਾ ਕਰਨ ਵਾਲੇ ਘੋੜੇ ਦੀਆਂ ਜੋ ਨਿਸ਼ਾਨੀਆਂ ਸੱਚੀ ਇਹਨਾਂ 'ਚੋਂ ਬਹੁਤ ਮਿਲਦੀਆਂ, ਠੀਕ ਹੈ ਕਿ ਨਹੀਂ?
ਹੂੰ, ਨਹੀਂ ਜ਼ਰੂਰ ਪੜਾਂਗੇ ਬਾਈ।
ਹਾਂ, ਮਤਲਬ ਬਹੁਤ ਕਮਾਲ ਘੋੜੇ ਆ ਤੇਰੇ, ਬਹੁਤ ਕਮਾਲ।
ਹੂੰ, ਠੀਕ ਹੈ ਬਾਈ।
ਹਾਂ, ਸੱਜਣ ਸੰਪਰਕ ਕਰਨਗੇ ਯਾਰ, ਸਪੋਰਟ ਕਰਨੀ ਆ ਯਾਰ। ਤੁਸੀਂ ਨੁਕਰੀ ਘੋੜੀ ਚੰਬੀ ਘੋੜੀ ਮਿਲਾਉਣੀ ਆ ਨਾ, ਚੰਗਾ ਬੱਚਾ ਪੈਦਾ ਕਰਨ ਦੀ ਇੱਛਾ ਰੱਖਦੇ ਆ, ਸ਼ੌਂਕ ਰੱਖਦੇ ਆ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰਨਾ, ਬਾਈ ਨਾਲ ਤੁਸੀਂ ਰਾਇ ਕਰਨੀ ਕਰਨੀ ਆ ਸੱਜਣੋ। ਨੰਬਰ ਸਕਰੀਨ ਤੇ ਅੰਮ੍ਰਿਤਪਾਲ ਦਾ, ਤੇ ਵੀਡੀਓ ਸ਼ੇਅਰ ਕਰਨੀ। ਆਪਣਾ ਭਾਈ ਆ, ਆਪਣਾ ਭਾਈ ਆ, ਮਾਨੋ ਚਾਲ ਦੇ ਵਿੱਚ ਆ, ਆਪਣਾ ਭਰਾ ਇਹ, ਇਹਦੀ ਸਪੋਰਟ ਕਰਨੀ ਆ ਤੁੰਨ ਕੇ। ਜਿਉਂਦੇ ਰਹੋ।